ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਸਥਿਤੀ ਲੰਘੇ ਕੱਲ ਬਣੀ, ਉਹ ਅਜੇ ਖਤਮ ਨਹੀਂ ਹੋਈ। ਉਹ ਅਜੇ ਵੀ ਸੰਕਲਪ ਜਾਰੀ ਹੈ, ਅਜੇ ਵੀ ਵਿਰੋਧ ਜਾਰੀ ਹੈ, ਵਿਦਰੋਹ ਜਾਰੀ ਹੈ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਬੱਚਿਆਂ ਦੀਆਂ ਮੰਗਾਂ ਮੰਨ ਲਈਆਂ ਜਾਣ। ਪਰ ਮੰਨੀਆਂ ਜਾਣਗੀਆਂ ਨਹੀਂ, ਉਹ ਹੁਣ ਵਕਤ ਦੱਸੇਗਾ। ਪਰ ਲੰਘੇ ਕੱਲ ਕੀ ਹੋਇਆ ਹੈ, ਉਹਦਾ ਵਿਸ਼ਲੇਸ਼ਣ ਕਰਨਾ ਜ਼ਰੂਰੀ ਹੈ। ਉਹ ਕਿਉਂ ਹੋਇਆ ਹੈ, ਕਿਸ ਕਾਰਨ ਵਸ ਹੋਇਆ ਹੈ ਤੇ ਉਹਦਾ ਭਵਿੱਖ ਕੀ ਕਹਿੰਦਾ ਹੈ ਔਰ ਕਿਸ ਤਰ੍ਹਾਂ ਉਹ ਹੋਣਾ ਚਾਹੀਦਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਆਵਾਜ਼ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਜਿੰਦਾ ਔਰ ਉਹਨਾਂ ਦੇ ਪ੍ਰਧਾਨ ਭਾਈ ਮਨਜੀਤ ਸਿੰਘ ਕਰਤਾਰਪੁਰ ਮੌਜੂਦ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ। ਜੋ ਸਥਿਤੀ ਪੰਜਾਬ ਯੂਨੀਵਰਸਿਟੀ ਦੀ ਬਣ ਗਈ ਹੈ, ਜਿੱਥੇ ਤੱਕ ਇਹ ਸਾਰਾ ਪ੍ਰੋਗਰਾਮ ਪਹੁੰਚ ਗਿਆ, ਤੁਸੀਂ ਕੱਲ ਜਾ ਕੇ ਆਸਾਰ ਦੇਖੇ ਕਿਸ ਤਰ੍ਹਾਂ ਦੇ ਨੇ ਉੱਥੇ, ਸਭ ਤੋਂ ਪਹਿਲਾਂ ਪਹਿਲੀ ਨਿਗਾਹ ਤੁਹਾਡੀ ਕੀ ਕਹਿੰਦੀ ਹੈ ਉਸ ਚੀਜ਼ ਬਾਰੇ?
ਹਾਂਜੀ, thank you. ਤੁਸੀਂ ਸਾਰੀ ਘਟਨਾ ਨੂੰ ਜਿਹੜਾ ਸ਼ੁਰੂ ਤੋਂ ਜਾਣਨਾ ਚਾਹੁੰਦੇ ਆ ਬਹੁਤਿਆਂ ਨੂੰ, ਕਿਉਂਕਿ ਘਟਨਾ ਵੈਸੇ ਤਾਂ ਮੈਂ ਮੰਨ ਕੇ ਚੱਲਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਐਸੀ ਸਰਗਰਮ ਧਿਰ ਐਸੀ ਨਹੀਂ ਰਹਿ ਗਈ ਜਿਹੜੀ ਉਸ ਚੀਜ਼ ਦਾ ਹਿੱਸਾ ਨਹੀਂ ਬਣੀ। ਤਕਰੀਬਨ ਤਕਰੀਬਨ ਹਰੇਕ ਉਹ ਸਰਗਰਮ ਬੰਦਾ ਉਸ ਕੱਲ ਵਾਲੇ ਪ੍ਰੋਗਰਾਮ ਦਾ ਹਿੱਸਾ ਸੀਗਾ। ਤੇ ਜਿਹੜੀ ਮੈਂ ਉਸ ਜਗ੍ਹਾ ਦੇ ਵਿੱਚ ਪਹੁੰਚਣ 'ਚ ਜਿਹੜੀਆਂ ਮੁਸੀਬਤਾਂ ਆਈਆਂ, ਉਹ ਪਹਿਲੇ ਦੱਸ ਦਿੰਦਾ, ਉਸ ਤੋਂ ਬਾਅਦ ਅੱਗੇ ਅੱਗੇ ਜਿੱਦਾਂ ਦਾ ਪ੍ਰੋਗਰਾਮ ਹੋਇਆ। ਅਸੀਂ ਜਦੋਂ ਇੱਥੋਂ ਗਏ ਆ ਤੇ ਮੈਨੂੰ ਰਸਤੇ 'ਚ ਹੀ ਫੋਨ ਆਉਣੇ ਸ਼ੁਰੂ ਹੋ ਗਏ ਕਿ ਕੁਝ ਬੰਦਿਆਂ ਨੂੰ ਇੱਥੇ ਹੀ, ਜਿਹੜੇ ਬੰਦੇ ਉੱਧਰ ਜਾ ਰਹੇ ਸੀ, ਉਹਨਾਂ ਨੂੰ ਡਿਟੇਨ ਕਰਨ ਦੇ ਲਈ ਰਸਤੇ 'ਚ ਪੁੱਛਿਆ ਗਿਆ ਤੇ ਉਹਨਾਂ ਦੀ ਫੀਲਡਿੰਗ ਲੱਗੀ ਤੇ ਉਹਨਾਂ ਨੂੰ ਕਈਆਂ ਨੂੰ ਉੱਥੇ ਹੀ ਰੋਕ ਲਿਆ ਗਿਆ ਰਸਤੇ 'ਚ। ਫਿਰ ਜਦੋਂ ਅਸੀਂ ਚੰਡੀਗੜ੍ਹ, ਅਸੀਂ ਤਾਂ ਪਹੁੰਚ ਗਏ ਸੀ ਕਿਉਂਕਿ ਅਸੀਂ ਅਰਲੀ ਮਾਰਨਿੰਗ ਨਿਕਲ ਗਏ ਸੀਗੇ, ਤੇ ਜਦੋਂ ਅਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਕਰਨਾ ਸੀ ਤੇ ਜਿੱਥੇ ਮੋਹਾਲੀ ਤੇ ਚੰਡੀਗੜ੍ਹ ਦੀ ਬੈਰੀਕੇਡਿੰਗ ਆਉਂਦੀ ਆ, ਉੱਥੇ ਉਹਨਾਂ ਨੇ ਕਰੀਬ 40-50 ਪੁਲਿਸ ਦੇ ਮੁਲਾਜ਼ਮ ਜਿਹੜੇ ਸੀ ਉਹ ਖੜੇ ਕੀਤੇ ਹੋਏ ਸੀ। ਤੇ ਜਦੋਂ ਅਸੀਂ ਦੇਖਿਆ ਕਿ ਜਿਹੜੇ ਉਹ ਪੁਲਿਸ ਦੇ ਮੁਲਾਜ਼ਮ ਸੀਗੇ, ਉਹਨਾਂ ਦੀ ਮਾਨਸਿਕਤਾ ਇਦਾਂ ਦੀ ਬਣਾ ਕੇ ਉੱਥੇ ਖੜਾ ਕੀਤਾ ਸੀਗਾ ਕਿ ਉਹ ਲੋਕ ਆਮ ਲੋਕਾਂ ਨੂੰ ਵੀ ਨਹੀਂ ਜਾਣ ਦੇ ਰਹੇ ਸੀਗੇ, ਜਿਨ੍ਹਾਂ ਦਾ ਕੋਈ ਉੱਥੇ ਰੋਜ਼ਮਰਰਾ ਦਾ ਕੋਈ ਕੰਮਕਾਰ ਆ ਜਾਂ ਕਿਸੇ ਨੂੰ ਪੀਜੀਆਈ ਜਾਣਾ ਜਾਂ ਕਿਸੇ ਨੂੰ ਹੋਰ ਕੋਈ ਸਰਵਿਸਿਜ਼ ਦੇਣੀ ਆ, ਉਹਨਾਂ ਨੂੰ ਵੀ ਉਹ ਦਿੱਕਤ ਪਰੇਸ਼ਾਨੀ ਬਹੁਤ ਹੋ ਰਹੀ ਸੀ। ਤੇ ਰਸ਼ ਇੰਨਾ ਜ਼ਿਆਦਾ ਹੋ ਗਿਆ ਸੀ ਚੰਡੀਗੜ੍ਹ ਦੇ ਵਿੱਚ ਐਂਟਰ ਕਰਨ ਦੇ ਲਈ, ਤੁਸੀਂ ਮੰਨੋ ਕਿ ਜਿਹੜੇ ਸਾਡੇ ਤੋਂ ਬਾਅਦ ਆਏ ਨਾ, ਉਹਨਾਂ ਨੂੰ ਸ਼ਾਮਾਂ ਪੈ ਗਈਆਂ ਉੱਥੇ ਚੰਡੀਗੜ੍ਹ ਪਹੁੰਚਣ ਚ। ਤੇ ਇਦਾਂ ਕਰਦੇ ਕਰਦੇ, ਚਲੋ ਮੈਂ ਕਿਉਂਕਿ ਚੰਡੀਗੜ੍ਹ ਤੋਂ ਵਾਕਫ ਹਾਂ, ਮੈਨੂੰ ਉਹਨਾਂ ਦੀਆਂ ਪੈਰਲਲ ਜਿਹੜੀਆਂ ਸੜਕਾਂ ਸੀਗੀਆਂ, ਉਧਰੋਂ ਦੀ ਮੈਂ ਤੇ ਸਾਡੇ ਸਾਥੀ ਜਿਹੜੇ ਸੀ ਆ ਪਹੁੰਚ ਗਏ ਉੱਥੇ। ਜਦੋਂ ਅਸੀਂ ਪਹੁੰਚੇ ਆ ਨਾ, ਤਾਂ ਅਸੀਂ ਯੂਨੀਵਰਸਿਟੀ ਤੋਂ ਕਰੀਬ ਥੋੜੀ ਦੇਰ ਪਿੱਛੇ ਹੀ ਸਾਨੂੰ ਪਤਾ ਲੱਗ ਗਿਆ ਸੀਗਾ ਕਿ ਉਹ ਅੱਗੇ ਗੱਡੀਆਂ ਨਹੀਂ ਜਾਣੀਆਂ ਹੈਗੀਆਂ। ਫਿਰ ਆਪਾਂ ਗੱਡੀਆਂ ਪਾਰਕ ਕਰ ਦਿੱਤੀਆਂ। ਪਾਰਕ ਕਰਕੇ ਫਿਰ ਜਦੋਂ ਅਸੀਂ ਜਾਣਾ ਸ਼ੁਰੂ ਕੀਤਾ ਤੇ ਲੋਕਾਂ ਦਾ ਵਾਹਵਾ ਇਕੱਠ ਉੱਥੇ, ਬਹੁਤ ਸਾਰੇ ਯੂਥ ਦੇ ਜਿਹੜੇ ਨੌਜਵਾਨ ਚਿਹਰੇ ਉੱਥੇ ਅਸੀਂ ਦੇਖੇ ਨਵੇਂ, ਜਿਨ੍ਹਾਂ ਦੀਆਂ ਕਾਲਜਾਂ ਚੋਂ ਜਾਂ ਹੋਰ ਐਸੋਸੀਏਸ਼ਨਾਂ ਚੋਂ ਆਈਆਂ ਜਿਹੜੀਆਂ ਧਿਰਾਂ ਸੀਗੀਆਂ, ਉਹ ਪ੍ਰੈਸ ਨੂੰ ਡੀਲ ਕਰ ਰਹੀ ਸੀ। ਵੱਡੇ ਲੈਵਲ ਤੇ ਪ੍ਰੈਸ ਉੱਥੇ ਖੜੀ ਸੀ, ਵੱਡੇ ਲੈਵਲ ਤੇ ਉੱਥੇ ਪ੍ਰਸ਼ਾਸਨ ਖੜਾ ਸੀਗਾ।
ਪ੍ਰਸ਼ਾਸਨ ਨੇ ਆਪਣੀ ਤਿਆਰੀਆਂ ਨੂੰ ਜ਼ਿਆਦਾ ਬਿਹਤਰ ਕਰਨ ਲਈ ਕੀ ਕੀਤਾ? ਦੇਖੋ, ਅਸੀਂ ਜਾਣਦੇ ਹਾਂ ਕਿ ਚੰਡੀਗੜ੍ਹ ਨੂੰ ਐਜ਼ ਆ ਉਹ ਵੱਖਰੀ ਯੂਨਿਟ ਟੈਰੀਟਰੀ ਦੀ ਤਰ੍ਹਾਂ ਹੀ ਡੀਲ ਕਰ ਰਹੇ, ਉਦਾਂ ਹੀ ਦੇਖਦੇ ਆ। ਪਰ ਜਿਹੜੀ ਉੱਥੇ ਦੀ ਜ਼ਿੰਮੇਵਾਰੀਆਂ ਦੇ ਵਿੱਚ ਬਾਕੀਆਂ ਦਾ ਹਿੱਸਾ ਪਿਆ, ਉਹ ਨਵਾਂ ਸੀਗਾ ਸਾਡੇ ਲਈ। ਉੱਥੇ ਪੰਜਾਬ ਪੁਲਿਸ ਵੀ ਪਹੁੰਚੀ ਹੋਈ ਆ, ਉੱਥੇ ਹਰਿਆਣਾ ਦੀ ਪੁਲਿਸ ਵੀ ਵੱਡੀ ਤਾਦਾਦ ਵਿੱਚ ਪਹੁੰਚੀ ਹੋਈ ਆ, ਉੱਥੇ ਰੈਪਿਡ ਫੋਰਸ ਵੀ ਪਹੁੰਚੀ ਹੋਈ ਆ।
ਇਹ ਥੋੜਾ ਕੰਟਰੋਵਰਸ਼ੀਅਲ ਹੈ ਭਾਈ ਸਾਹਿਬ, ਮੈਂ ਇੱਥੇ ਐਡ ਆਨ ਕਰਨਾ ਚਾਹੁੰਦਾ। ਇਹ ਤੱਥ ਥੋੜਾ ਕੰਟਰੋਵਰਸ਼ੀਅਲ ਬਣ ਗਿਆ, ਕੱਲ ਵੀ ਬਣ ਗਿਆ ਸੀਗਾ ਕਿ ਹਰਿਆਣੇ ਦੀ ਪੁਲਿਸ ਉੱਥੇ ਚੰਡੀਗੜ੍ਹ 'ਚ ਪਹੁੰਚੀ ਹੈ, ਯੂਨੀਵਰਸਿਟੀ 'ਚ ਪਹੁੰਚੀ। ਨਾਨਕ ਸਿੰਘ ਨੇ ਇਹਦੇ ਉੱਤੇ ਸਟੇਟਮੈਂਟ ਦਿੱਤੀ ਕਿ ਇਦਾਂ ਦਾ ਕੁਝ ਨਹੀਂ ਹੋਇਆ, ਪਰ ਤੁਸੀਂ ਉੱਥੇ ਪ੍ਰਤੱਖ ਦੇਖਿਆ, ਤੁਹਾਡੇ ਹਿਸਾਬ ਨਾਲ ਸੀ ਉੱਥੇ ਕੁਝ?
ਅਸੀਂ ਪ੍ਰਤੱਖ ਦੇਖੀਆਂ ਗੱਲਾਂ ਹੀ ਦੱਸਾਂਗੇ, ਕਿਉਂਕਿ ਮੈਂ ਨਾਨਕ ਸਿੰਘ ਦੀ ਜਦੋਂ ਸਵੇਰੇ ਪੜ੍ਹੀ ਜਾਂ ਜਾਣੀ ਉਹ ਪੋਸਟ ਮੈਂ ਦੇਖੀ, ਉਹਨਾਂ ਨੇ ਜਿਹੜਾ ਬਕਾਇਦਾ ਉਹਨਾਂ ਨੇ ਬਿਆਨ ਦਿੱਤਾ ਇਸ ਗੱਲ ਦੇ ਉੱਤੇ ਕਿ ਇਹ ਇਲਜ਼ਾਮ ਹੈ ਸਾਡੇ ਤੇ। ਦੇਖੋ, ਉੱਥੇ ਬਹੁਤ ਸਾਰੇ ਵੀਡੀਓ ਐਵੀਡੈਂਸ ਆਏ, ਕੁਝ ਜਰਨਲਿਸਟ ਨੇ ਬਕਾਇਦਾ ਗੱਡੀਆਂ ਦੇ ਉੱਤੇ ਦਿਖਾਏ ਨੰਬਰ ਪੜ੍ਹ ਪੜ੍ਹ ਕੇ, ਕਿਉਂਕਿ ਨਾ ਜਿਹੜੀਆਂ ਹਰਿਆਣਾ ਪੁਲਿਸ ਦੀਆਂ ਗੱਡੀਆਂ ਸੀ ਨਾ, ਉਹਨਾਂ ਦੀਆਂ ਗੱਡੀਆਂ ਦੇ ਵਿੱਚ ਜਿੱਥੇ ਉਹਨਾਂ ਨੇ ਡਿਟੇਨ ਕਰਨ ਲਈ ਜਿਹੜੀਆਂ ਬੱਸਾਂ ਮੰਗਾਈਆਂ ਸੀਗੀਆਂ, ਉਹ ਸਾਰੀਆਂ ਜਿਹੜੀਆਂ ਗੱਡੀਆਂ ਸੀ, ਈਵਨ ਚੰਡੀਗੜ੍ਹ ਦੀਆਂ ਜਿਹੜੀਆਂ ਪਬਲਿਕ ਟਰਾਂਸਪੋਰਟ ਬੱਸਾਂ ਵੀ ਸੀਗੀਆਂ, ਉਹ ਵੀ ਖੜੀਆਂ ਸੀਗੀਆਂ, ਹਰਿਆਣਾ ਦੀਆਂ ਵੀ ਗੱਡੀਆਂ ਖੜੀਆਂ ਸੀਗੀਆਂ, ਪੰਜਾਬ ਦੀਆਂ ਵੀ ਗੱਡੀਆਂ ਖੜੀਆਂ ਸੀਗੀਆਂ ਡਿਟੇਨ ਕਰਨ ਲਈਆਂ। ਮਤਲਬ ਜਾਂ ਤੇ ਕਹੀਏ ਕਿ ਅੱਖਾਂ ਤੋਂ ਦੇਖ ਕੇ ਨਹੀਂ ਚੀਜ਼ਾਂ ਸਮਝ ਆਉਂਦੀਆਂ। ਹੁਣ ਪੀਪੀ ਦਾ ਇੱਥੇ ਟੈਗ ਤੇ ਸਮਝ ਆਉਂਦਾ ਹੈ ਨਾ। ਸੋ ਕਲੀਅਰ ਸੀਗਾ, ਲਾਠੀ ਚਾਰਜ ਕਰਨ ਵਾਲੇ ਬੰਦੇ ਵੀ ਮੋਸਟਲੀ ਪੰਜਾਬ ਦੇ ਹੀ ਸੀਗੇ, ਤਾਂ ਹੀ ਉੱਥੇ ਪੰਜਾਬ ਤੋਂ ਗਏ ਜਿਹੜੇ ਨੁਮਾਇੰਦੇ ਸੀਗੇ, ਮੌਜੂਦਾ ਸਰਕਾਰ ਦੇ ਬੰਦੇ ਸੀ, ਉਹਨਾਂ ਨੂੰ ਤਾਂ ਹੀ ਪਬਲਿਕ ਨੇ ਅਸੀਂ ਉੱਥੇ ਉਹਨਾਂ ਨੂੰ ਸਵਾਲ ਕੀਤੇ, ਜਿਹਦੇ ਕਰਕੇ ਵਿਵਾਦ ਹੋਇਆ। ਪਰ ਹੁਣ ਪ੍ਰੋਬਲਮ ਕੀ ਆ? ਹੁਣ ਅਸੀਂ ਗੱਲ ਆਈਏ ਯੂਨੀਵਰਸਿਟੀ ਦੇ ਮੁੱਦੇ ਤੇ। ਯੂਨੀਵਰਸਿਟੀ ਜਿਹੜੀ ਹੈ ਨਾ, ਉਹ ਪੰਜਾਬ ਦੀ ਉਹ ਯੂਨੀਵਰਸਿਟੀ ਜਿਹੜੀ ਪੰਜਾਬ ਨੇ ਆਪਣੇ ਹੀ ਰਿਸੋਰਸਿਸ ਤੋਂ, ਪੈਸਿਆਂ ਤੋਂ ਤਿਆਰ ਕੀਤੀ, ਤੇ ਉਹਦੇ ਲਈ ਉਹਨਾਂ ਨੇ ਬੜਾ ਵੱਡਾ ਇੱਕ 150 ਸਾਲ ਤੋਂ ਵੀ ਵੱਧ ਦਾ ਇੱਕ ਇਤਿਹਾਸ ਉਹਦਾ ਸਾਡੇ ਨਾਲ ਜੁੜਿਆ ਹੋਇਆ। ਹੁਣ ਉਹਨੇ ਉਨੀਆਂ ਚੀਜ਼ਾਂ ਨੂੰ ਇੱਕ ਛਿੱਕੇ ਟੰਗ ਕੇ ਆਪਾਂ ਇਹ ਜਿਹੜੀ ਦਿੱਲੀ ਨੂੰ ਸਰੈਂਡਰ ਕਰ ਦਈਏ ਚੀਜ਼, ਇਹ ਪੋਸੀਬਲ ਨਹੀਂ ਨਾ। ਦੇਖੋ, ਮੈਂ ਮੰਨਦਾ ਕਿ ਆਪਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਸਾਂਭ ਸਕੇ, ਉਹਦੇ ਪਿੱਛੇ ਕਾਰਨ ਸੀਗਾ ਦਿੱਲੀ ਦੀ ਬਦਨੀਤੀ, ਕਿਉਂਕਿ ਦਿੱਲੀ ਚਾਹੁੰਦੀ ਨਹੀਂ ਸੀਗੀ ਔਰ ਸਰਕਾਰਾਂ ਜਿਹੜੀਆਂ ਇਧਰੋਂ ਚੱਲਦੀਆਂ ਸੀਗੀਆਂ ਉਹ ਵੀ ਦਿੱਲੀ ਨੂੰ ਸਰੈਂਡਰ ਕਰਦੀਆਂ ਸੀ, ਦਿੱਲੀ ਮੂਹਰੇ ਗੋਡੇ ਟੇਕਦੀਆਂ। ਉਹਨਾਂ ਨੇ ਹੌਲੀ ਹੌਲੀ ਸਾਡੇ ਕਈ ਇੰਸਟੀਚਿਊਟ ਜਿਹੜੇ ਸੀਗੇ ਉਹਨਾਂ ਦੀ ਝੋਲੀ ਪਾ ਤੇ। ਹੁਣ ਪੰਜਾਬ ਯੂਨੀਵਰਸਿਟੀ ਇਦਾਂ ਦੀ ਯੂਨੀਵਰਸਿਟੀ ਆ ਜਿਹਦਾ ਇੱਕ ਬੜਾ ਵੱਡਾ ਇਤਿਹਾਸ ਆ, ਜਿਹਨੇ ਕਈ ਵਿਦਵਾਨ ਜਿਹੜੇ ਸਮਾਜ ਨੂੰ ਦਿੱਤੇ, ਉਹਨਾਂ ਦੀ ਦਿਲ ਨੂੰ ਉਹ ਜਿਹੜੀ ਸੱਟ ਵੱਜੀ ਹੈ ਨਾ, ਉਹਨਾਂ ਦਾ ਉਹਦੇ ਲਈ ਮਰ ਮਿਟਣਾ ਜ਼ਰੂਰੀ ਆ। ਉਹਨਾਂ ਦਾ ਉੱਥੇ ਮੂਹਰੇ ਆ ਕੇ ਹਰ ਤਰੀਕੇ ਦੇ ਸੰਘਰਸ਼ ਦਾ ਹਿੱਸਾ ਬਣਨਾ ਜ਼ਰੂਰੀ ਆ। ਤੇ ਉੱਥੇ ਅਸੀਂ ਦੇਖਿਆ ਬੜੀ ਵੱਡੀ ਗਿਣਤੀ 'ਚ ਉੱਥੇ ਇਕੱਠ ਹੋਇਆ। ਅਸੀਂ ਉੱਥੋਂ ਸ਼ਾਮ ਨੂੰ ਮੁੜੇ ਆ ਤੇ ਤੁਸੀਂ ਮੰਨ ਕੇ ਚੱਲੋ ਕਿ ਅਸੀਂ 10,000 ਦੇ ਜਿਹੜੇ ਕਰਾਊਡ ਦੇ ਵਿੱਚ, ਉਹ ਇਕੱਠ ਦੇ ਵਿੱਚ ਜਿੱਥੇ ਸੀਗੇ, ਆਪਾਂ ਨੂੰ ਇਹ ਨਹੀਂ ਸਮਝ ਆ ਰਹੀ ਸੀ ਰਾਹ ਕਿੱਥੋਂ ਆਏ ਤੇ ਕਿੱਥੋਂ ਚੱਲੇ ਆ। ਮਤਲਬ ਇੰਨਾ ਜ਼ਿਆਦਾ ਅੰਦਰ ਜਿਹੜਾ ਸੀਗਾ ਲੋਕਾਂ ਦਾ ਹਜੂਮ ਸੀਗਾ ਉੱਥੇ। ਤੇ ਇੰਨਾ ਸਾਡਾ ਤੇ ਜਿਹੜਾ ਬਣਦਾ ਹੀ ਸੀਗਾ, ਪੰਜਾਬ ਦੇ ਹੱਕ ਦੀ ਗੱਲ ਸੀ, ਪੰਜਾਬ ਦੇ ਲੋਕ ਉੱਥੇ ਪਹੁੰਚੇ। ਬਟ ਜਿਹੜੇ ਬਾਕੀ ਉੱਥੋਂ ਹੋਰ ਲੋਕ ਪਹੁੰਚੇ, ਜਿਹਨਾਂ ਪੋਲੀਟੀਕਲ ਮਫਾਦ ਸੀਗੇ, ਉਹ ਵੀ ਸਾਰੇ ਉੱਥੇ ਪਹੁੰਚੇ ਸੀਗੇ। ਹਰੇਕ ਪਾਰਟੀ ਤੋਂ ਉੱਥੇ ਬੰਦਾ ਨੁਮਾਇੰਦਾ ਪਹੁੰਚਿਆ ਸੀਗਾ।
ਤੇ ਉੱਥੇ ਸਟੇਜ ਵੀ ਜਿਹੜੀ ਸੀਗੀ, ਉਹ ਵੀ ਕਾਫੀ ਹੱਦ ਤੱਕ ਜਿਹੜੀ ਸੀਗੀ ਸਾਰਿਆਂ ਕੋਲ ਸੀਗੀ, ਸਾਂਝੀ ਸਟੇਜ ਸੀਗੀ। ਸਾਂਝੀ ਸਟੇਜ ਵਿੱਚ ਸਭ ਨੇ ਹੀ ਆਪਣਾ ਪਾਰਟਿਸਿਪੇਸ਼ਨ ਕੀਤਾ ਤੇ ਬੜਾ ਵਧੀਆ ਪ੍ਰੋਗਰਾਮ ਰਿਹਾ। ਤੇ ਉੱਥੇ ਕਈਆਂ ਨੇ ਜਿੱਤ ਡਿਕਲੇਅਰ ਵੀ ਕੀਤੀ। ਦੇਖੋ, ਜਿੱਤ ਡਿਕਲੇਅਰ ਕਰਨ ਦਾ ਪਰਪਸ ਸੀਗਾ ਕਈਆਂ ਦਾ। ਕਈਆਂ ਨੇ ਤਾਂ ਇਸ ਕਰਕੇ ਕੀਤਾ ਕਿ ਇਹ ਜਿਹੜਾ ਐਡਾ ਵੱਡਾ ਇਕੱਠ ਹੈ, ਇਹ ਕਿਸੇ ਤਰੀਕੇ ਸ਼ਾਂਤ ਹੋ ਜਾਵੇ। ਤੇ ਕਈਆਂ ਨੂੰ ਇਹਦੇ 'ਚ ਜਿੱਤ ਦਿਸ ਵੀ ਰਹੀ ਸੀ ਤੇ ਉਹਨਾਂ ਨੇ ਉਸ ਜਿੱਤ 'ਚੋਂ ਵੀ ਐਲਾਨ ਕੀਤਾ। ਪਰ ਦੋਨਾਂ ਦੀ ਮਨਸ਼ਾ ਸਮਝ ਆਉਂਦੀ ਸੀਗੀ। ਜਿਹੜਾ ਉੱਧਰ ਦਾ ਪੜ੍ਹਿਆ ਲਿਖਿਆ ਜਿਹੜਾ ਵਰਗ ਹੈ ਨਾ, ਦੇਖੋ, ਉਹਨਾਂ ਨੂੰ ਕਲੀਅਰ ਹੋਏ ਨਹੀਂ ਚੀਜ਼ਾਂ ਜਲਦੀ। ਖਾਸ ਤੌਰ ਤੇ ਜਿਹੜੇ ਅਗਵਾਈ ਕਰ ਰਹੇ ਆ, ਉਹ ਸਮਝਦੇ ਆ ਕਿ ਕਿੱਦਾਂ ਚੀਜ਼ਾਂ ਨੂੰ ਲੈਣਾ ਹੈਗਾ। ਤੇ ਪ੍ਰੈਸ ਨੇ ਵੀ ਕਾਫੀ ਹੱਦ ਤੱਕ ਸਾਥ ਦਿੱਤਾ ਸਾਰੀ ਗੱਲ ਨੂੰ ਪ੍ਰੈਜ਼ੈਂਟ ਕਰਨ ਦੇ ਵਿੱਚ। ਤੇ ਅੱਜ ਕੱਲ੍ਹ ਮੋਬਾਈਲ ਸਭ ਦੇ ਹੱਥ ਵਿੱਚ ਹੁੰਦਾ ਤੇ ਮੋਬਾਈਲ ਤੋਂ ਜਿੰਨੀਆਂ ਚੀਜ਼ਾਂ ਸਾਹਮਣੇ ਲਿਆਈਆਂ ਜਾ ਸਕਦੀਆਂ ਸੀ, ਉਹ ਆਈਆਂ ਸਾਹਮਣੇ।
ਭਾਈ ਸਾਹਿਬ, ਇੱਕ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਦੀਆਂ ਸਿਆਸੀ ਧਿਰਾਂ ਨੇ ਕਦੀ, ਬਹੁਤ ਲੰਮਾ ਸਮਾਂ ਹੋ ਗਿਆ, ਆਪਾਂ ਪੁਰਾਣਾ ਇਤਿਹਾਸ ਹੀ ਪੜ੍ਹਦੇ ਹਾਂ, ਜਦੋਂ ਪੰਜਾਬੀ ਸੂਬਾ ਮੂਵਮੈਂਟ ਹੋਈ ਜਾਂ ਚਾਬੀਆਂ ਦਾ ਮੋਰਚਾ ਲੱਗਿਆ, ਧਰਮ ਯੁੱਧ ਮੋਰਚਾ ਲੱਗਿਆ, ਉਦੋਂ ਸਿਆਸੀ ਪਾਰਟੀਆਂ ਦੀ ਇਨਵੋਲਵਮੈਂਟ ਕਿਤੇ ਨਾ ਕਿਤੇ ਚਲੋ ਆਪਾਂ ਮੰਨ ਸਕਦੇ ਹਾਂ ਰਹੀ, ਪਰ ਉਸ ਤੋਂ ਬਾਅਦ ਹੁਣ ਤੱਕ ਆਂਦੇ ਆਂਦੇ ਸਿਆਸੀ ਪਾਰਟੀਆਂ ਨੇ ਆਪ ਉੱਠ ਕੇ ਪੰਜਾਬ ਵਾਸਤੇ ਕੋਈ ਮੋਰਚਾ ਨਹੀਂ ਲਾਇਆ। ਮੇਰਾ ਸਵਾਲ ਇਹ ਹੈ ਕਿ ਹੁਣ ਵੀ ਜਿਹੜਾ ਮੋਰਚਾ ਲੱਗਿਆ, ਇਹ ਬੱਚਿਆਂ ਨੇ ਲਾਇਆ, ਇਹ ਉੱਥੇ ਜਥੇਬੰਦਕ ਢਾਂਚਿਆਂ ਨੇ ਲਾਇਆ, ਉੱਥੇ ਪੰਜਾਬ ਦੇ ਸੁਹਿਰਦ ਲੋਕਾਂ ਨੇ ਲਾਇਆ। ਉਹਦੇ ਵਿੱਚ ਸਿਆਸੀ ਪਾਰਟੀਆਂ ਨੇ ਆ ਕੇ ਆਪਣਾ ਲਾਹਾ ਲੈਣ ਦੀ ਸਿਰਫ ਕੋਸ਼ਿਸ਼ ਕੀਤੀ ਲੱਗਦੀ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਕਿਹਾ ਜਾ ਸਕਦਾ। ਜਾਂ ਤਾਂ ਸਿਆਸੀ ਪਾਰਟੀਆਂ ਉੱਥੇ ਖੜਦੀਆਂ ਤੇ ਉਹ ਸ਼ੁਰੂ ਕਰਦੀਆਂ ਇਹ ਧਰਨਾ ਜਾਂ ਉਹ ਸ਼ੁਰੂ ਕਰਦੀਆਂ ਇਹ ਪੂਰਾ ਪ੍ਰੋਗਰਾਮ।
ਹਾਂਜੀ, ਮੈਂ ਇਹਦੇ ਬਾਰੇ ਇਹ ਦੱਸਦਾ, ਕਿਉਂਕਿ ਨਾ ਉੱਥੋਂ ਸਟੇਜ ਤੋਂ ਵੀ ਇਹ ਗੱਲ ਹੋਈ ਸੀਗੀ, ਭਾਨੇ ਵੀਰ ਨੇ ਉਹ ਗੱਲ ਕੀਤੀ ਸੀ ਕਿ ਧਰਨਾ ਨੌਜਵਾਨਾਂ ਨੂੰ ਨਹੀਂ ਲਾਣਾ ਸੀਗਾ, ਫਿਰ ਇਹਨਾਂ ਨੇ ਲਾਣਾ ਸੀਗਾ ਜੇ ਇਹਨਾਂ ਦੀ ਨੀਅਤ ਕਲੀਅਰ ਹੁੰਦੀ। ਉਹਨਾਂ ਨੇ ਤੇ ਇਹਨਾਂ ਤੇ ਹੋਰ ਵੀ ਵੱਡੇ ਵੱਡੇ ਇਲਜ਼ਾਮ ਜਿਹੜੇ ਆਪਾਂ ਵੀ ਮੰਨਦੇ ਆ ਕਿ ਹੈਗੇ ਨੇ, ਉਹ ਉਹਨਾਂ ਨੇ ਇਹ ਕਿਹਾ ਉੱਥੇ ਨਾ ਇੱਕ ਸਲੋਗਨ ਦੇ ਤੌਰ ਤੇ ਨਾ ਡੰਡੇ ਦੇ ਨਾ ਖਾਕੀ ਨਿੱਕਰ ਟੰਗੀ ਹੋਈ ਸੀ।
ਜੀ ਜੀ
ਉਹ ਖਾਕੀ ਨਿੱਕਰ ਇਹ ਦਰਸਾਉਂਦੀ ਸੀ ਕਿ ਜਿੰਨੀਆਂ ਪਾਰਟੀਆਂ ਦੇ ਬੰਦੇ ਬੈਠੇ ਨੇ, ਸਭ ਖਾਕੀਆਂ ਪਾ ਕੇ ਬੈਠੇ ਨੇ ਥੱਲੋਂ। ਤੇ ਉਹਨਾਂ ਨੂੰ ਕੋਈ ਵੀ ਸੁਣਦਾ ਨਹੀਂ ਪਿਆ ਸੀਗਾ, ਬਸ ਆਏ ਸੀਗੇ। ਉਹਨਾਂ ਨੇ ਇੱਕ ਡਿਸਪਲਿਨ ਨੂੰ ਮੇਨਟੇਨ ਕਰਨ ਲਈ ਕੋਈ ਇੰਨਾ ਮਤਲਬ ਵਿਰੋਧ ਨਹੀਂ ਹੋਇਆ, ਬਟ ਚਲੋ ਜਿੱਥੇ ਉਹ ਬਣਦਾ ਸੀ ਉੱਥੇ ਹੋਇਆ ਵੀ। ਤੇ ਇਹ ਗੱਲ ਕਲੀਅਰ ਆ ਕਿ ਇਹ ਜੇ ਇਹਨਾਂ ਦੀ ਮਨਸ਼ਾ ਸਪਸ਼ਟ ਹੁੰਦੀ, ਜੇ ਇਹਨਾਂ ਦੀ ਨੀਅਤ ਹੁੰਦੀ, ਤੇ ਜਿਹੜੀ ਉਹ ਸੈਨੇਟ ਹੈਗੀ ਆ, ਉਹਦੇ 'ਚ ਇੱਕ ਮੈਂਬਰ ਤੇ ਸੀਐਮ ਪੰਜਾਬ ਵੀ ਹੈਗਾ, ਮਤਲਬ ਉਹਨੇ ਕੀ ਕੀਤਾ ਇਹਦੇ ਲਈ? ਉਹਦੇ ਹੱਕ ਲਈ ਅਸੀਂ ਲੜ ਰਹੇ ਹਾਂ, ਕਿਉਂਕਿ 91 ਤੋਂ 31 ਉਹ ਹੋਏ ਨੇ ਨਾ। ਉਹਦੇ ਵਿੱਚ ਜਿਹੜੇ ਪੰਜਾਬ ਦੇ ਬੰਦਿਆਂ ਦੇ ਅਧਿਕਾਰ ਸੀਗੇ, ਜਿਨ੍ਹਾਂ ਨੂੰ ਉਹਦੇ ਵਿੱਚ ਪਾਰਟ ਬਣਾਇਆ ਸੀਗਾ, ਉਹਨਾਂ ਦੇ ਹੱਕ ਤੇ ਡਾਕਾ ਪਿਆ ਤੇ ਆਮ ਲੋਕ ਸਾਹਮਣੇ ਆਏ ਤੇ ਉਹੀ ਸਰਕਾਰ ਦੇ ਨੁਮਾਇੰਦੇ, ਹਰੇਕ ਸਰਕਾਰ ਦਾ ਇੱਕ ਨੁਮਾਇੰਦਾ ਉਹ ਸੈਨੇਟ ਦਾ ਹਿੱਸਾ ਆ, ਉਹਨਾਂ ਬੰਦਿਆਂ ਦੇ ਉੱਤੇ ਕੋਈ ਤਕਲੀਫ ਵਾਲੀ ਗੱਲ ਨਹੀਂ ਅਸੀਂ ਦੇਖੀ। ਤੇ ਉਹਦਾ ਕਾਰਨ ਇਹੀ ਆ ਕਿ ਇਹ ਸਾਰੇ ਦਿੱਲੀ ਨੂੰ ਸਰੈਂਡਰ ਕਰਦੇ, ਦਿੱਲੀ ਦੇ ਕੱਛੇ ਪਾ ਕੇ ਬੈਠੇ ਆ। ਤੇ ਅਸੀਂ ਉਹਨਾਂ ਗੱਲਾਂ ਚੋਂ ਹੀ ਉੱਥੇ ਜਿਹੜੀ ਬਗਾਵਤ ਸੀਗੀ ਉਹਨੂੰ ਸਹੀ ਡਾਇਰੈਕਸ਼ਨ ਦੇਣ ਦੀ ਕੋਸ਼ਿਸ਼ ਕੀਤੀ।
ਪਰ ਭਾਈ ਸਾਹਿਬ, ਸਵਾਲ ਇੱਥੇ ਖੜ ਜਾਂਦਾ, ਬਾਗੀ ਬੱਚੇ ਹੋ ਗਏ ਯੂਨੀਵਰਸਿਟੀ ਦੇ, ਬੱਚਿਆਂ ਨੂੰ ਹਿਊਮਿਲੇਸ਼ਨ ਝੱਲਣੀ ਪਈ, ਬੱਚਿਆਂ ਦਾ ਭਵਿੱਖ ਇਸ ਵੇਲੇ ਦਾਅ ਦੇ ਉੱਤੇ ਲੱਗਿਆ ਹੋਇਆ, ਬੱਚਿਆਂ ਦਾ ਜਿਹੜਾ ਪੋਲੀਟੀਕਲ ਓਰੀਐਂਟੇਸ਼ਨ ਸੀਗੀ ਉਹ ਖਰਾਬ ਹੋ ਗਈ ਤੇ ਮਲਾਈ ਬਿੱਲੀਆਂ ਖਾ ਗਈਆਂ। ਗੱਲ ਤਾਂ ਇੱਥੇ ਆ ਕੇ ਖੜ ਗਈ।
ਨਹੀਂ, ਹਜੇ ਮਲਾਈ ਵਾਲੀ ਗੱਲ ਨਹੀਂ ਹੈਗੀ ਆ। ਮੈਂ ਤੁਹਾਨੂੰ ਦੱਸਦਾ, ਬੱਚਿਆਂ ਦੇ ਨਾ ਕਰੀਅਰ ਨੂੰ ਬਿਹਤਰ ਕਰਨ ਦੇ ਲਈ ਬੱਚਿਆਂ ਨੇ ਹੀ ਉਹਦੇ ਲਈ ਇਹ ਸੰਘਰਸ਼ ਵਿੱਢਿਆ। ਮੰਨ ਕੇ ਚੱਲਦੇ ਆ ਕਿ ਆਪਾਂ ਜੇ ਚੀਜ਼ ਸਰੈਂਡਰ ਕਰ ਜਾਂਦੇ ਆ, ਹਾਰ ਜਾਂਦੇ ਆ, ਅਸੀਂ ਹਾਰਨ ਤੋਂ ਬਾਅਦ ਜਿਹੜੇ ਆਉਣ ਵਾਲੀਆਂ ਅਗਲੀਆਂ ਪੀੜ੍ਹੀਆਂ, ਉਹਨਾਂ ਦੇ ਲਈ ਅਸੀਂ ਜਿਹੜਾ ਹੈਗਾ ਉਹੀ ਸਰੋਤ ਜਿਹੜੇ ਉੱਥੇ ਲੋਕਾਂ ਨੇ ਸੁਣਾਏ ਵੀ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਾਲਜਾਂ ਚੋਂ ਵਿਦਵਾਨਾਂ ਦੀ ਜਗ੍ਹਾ ਇਹ ਪੜ੍ਹਾਇਆ ਜਾਵੇ ਕਿ ਇੱਥੇ ਗਾਂ ਦੇ ਮੂਤ ਦੇ ਕੀ ਫਾਇਦੇ ਆ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਸਾਹਮਣੇ ਆਈਆਂ ਪਬਲਿਕ ਵੱਲੋਂ। ਮਤਲਬ ਅਸੀਂ ਗੋਬਰ ਤੇ ਮੂਤ ਚੋਂ ਬਾਹਰ ਆ ਕੇ ਜਿਹੜੀ ਉਹਨਾਂ ਦੀ ਅਸਲੀ ਪੜ੍ਹਾਈ ਆ, ਉਹ ਪੜ੍ਹਾਉਣ ਦੇ ਲਈ ਜਿਹੜਾ ਸਾਡੇ ਪੰਜਾਬ ਦਾ ਇੱਕ ਮਾਡਲ ਆ, 160 ਸਾਲ ਤੋਂ ਵੱਧ ਵੱਡਾ ਇਤਿਹਾਸ ਆ ਜਿਹੜਾ ਉਸ ਮਾਡਲ ਦਾ, ਜਿਹਦੇ ਵਿੱਚ ਸਾਡੇ ਰਾਜਿਆਂ ਨੇ ਵੱਡੀਆਂ ਸੰਪਤੀਆਂ ਲਾਈਆਂ ਹਨਾ, ਉਸ ਸਮੇਂ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਗ੍ਰਾਂਟਾਂ ਸੀਗੀਆਂ ਉਸ ਯੂਨੀਵਰਸਿਟੀ ਨੂੰ ਬਣਾਉਣ ਲਈ 1,60,000 ਉਸ ਵੇਲੇ ਪੈਸੇ ਇਕੱਠੇ ਹੋਏ। 1,60,000 ਤੋਂ ਜਿਹੜੀ ਉਸ ਵੇਲੇ ਬ੍ਰਿਟਿਸ਼ ਹਕੂਮਤ ਸੀਗੀ, ਉਹਨੇ ਸਿਰਫ 6400 ਰੁਪਏ ਦਿੱਤੇ ਸੀ, 6400 ਰੁਪਏ। ਮਤਲਬ ਇੱਕ ਸਾਮਰਾਜ ਤੇ ਇੱਕ ਸਾਡੇ ਜਿਹੜੇ ਰਾਜੇ ਜਿਹੜੇ ਪੰਜਾਬ ਦੇ ਲਈ, ਪੰਜਾਬ ਦੇ ਭਲੇ ਲਈ ਉਹ ਯੂਨੀਵਰਸਿਟੀ ਨੂੰ ਲਿਆਉਣਾ ਚਾਹੁੰਦੇ ਸੀ, ਬਣਾਉਣਾ ਚਾਹੁੰਦੇ ਸੀ, ਗੋਰਿਆਂ ਦੇ ਹੱਥ ਖੜੇ ਹੋ ਗਏ ਸੀ ਤੇ ਸਿੱਖਾਂ ਨੇ ਉਹ ਯੂਨੀਵਰਸਿਟੀ ਬਣਾਈ। ਹੁਣ ਉੱਥੇ ਯੂਨੀਵਰਸਿਟੀ ਨੂੰ ਬਣਾ ਕੇ ਉਹਨੂੰ ਅੱਜ ਅਸੀਂ ਦਿੱਲੀ ਨੂੰ ਸੌਂਪ ਦਈਏ, ਇਹ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬਰਦਾਸ਼ਤ ਕਰੂਗਾ। ਯੂਥ ਤੇ ਕਦੀ ਵੀ ਨਹੀਂ ਕਰੂਗਾ ਜਿਨ੍ਹਾਂ ਨੇ ਉੱਥੇ ਪੜ੍ਹਨਾ ਆ, ਜਿਨ੍ਹਾਂ ਦਾ ਉਸ ਜਗ੍ਹਾ ਦੇ ਨਾਲ ਫਿਊਚਰ ਜੁੜਿਆ ਹੋਇਆ।
ਪ੍ਰਧਾਨ ਸਾਹਿਬ ਵੀ ਸਾਡੇ ਨਾਲ ਮੌਜੂਦ। ਪ੍ਰਧਾਨ ਸਾਹਿਬ, ਕੀ ਕੀ ਖਿਆਲ ਆ ਤੁਹਾਡਾ, ਜੋ ਭਾਈ ਸਾਹਿਬ ਨਾਲ ਹੁਣੇ ਆਪਾਂ ਗੱਲਬਾਤ ਕਰਦੇ ਸੀਗੇ, ਇਹ ਜੋ ਉੱਥੇ ਇਕੱਠ ਹੋਇਆ ਜਾਂ ਜੋ ਵਿਦਰੋਹ ਹੋ ਰਿਹਾ ਆ, ਉਹਦੀ ਮੂਲ ਭਾਵਨਾ ਕੀ ਹੈ ਔਰ ਮੂਲ ਕਾਰਨ ਕੀ ਹੈ, ਤੁਸੀਂ ਕੀ ਸਮਝਦੇ ਹੋ?
ਦੇਖੋ, ਜਿਹੜਾ ਯੂਨੀਵਰਸਿਟੀ ਦਾ ਨੌਜਵਾਨ ਹੈ ਨਾ, ਪਹਿਲੀ ਤੇ ਗੱਲ ਹੈ ਕਿ ਉਹ ਟੈਕਨੀਕਲੀ ਬਹੁਤ ਬੱਚੇ ਸਾਊਂਡ ਨੇ, ਕਿਉਂਕਿ ਐਜੂਕੇਸ਼ਨ ਦੇ ਵਿੱਚ ਨੇ, ਇਨਵੋਲਵ ਨੇ, ਉਹ ਪੜ੍ਹਦੇ ਨੇ, ਉਹ ਸਿਸਟਮ ਨੂੰ ਜਾਣਦੇ ਨੇ, ਉਹ ਲਾਜ਼, ਉਸ ਕਾਨੂੰਨ, ਉਹ ਸਾਰੀਆਂ ਚੀਜ਼ਾਂ, ਧਾਰਾਵਾਂ, ਇਹਦੇ ਤੋਂ ਬਹੁਤ ਚੰਗੀ ਤਰ੍ਹਾਂ ਵਾਕਿਫ ਹੈ। ਇਹ ਨਹੀਂ ਹੈ ਕਿ ਉਹਨਾਂ ਨੂੰ ਕੋਈ ਮੈਨੀਪੂਲੇਟ ਕਰ ਦੂਗਾ ਇੰਨਾ ਈਜ਼ੀਲੀ ਜਿਵੇਂ ਆਮ ਲੋਕ ਹੋ ਜਾਂਦੇ ਆ। ਤੋਂ ਕੱਲ ਵੀ ਜਦੋਂ ਅਸੀਂ ਉਹਨਾਂ ਨੂੰ ਸੁਣਦੇ ਸੀ ਨਾ, ਤਾਂ ਉਹਨਾਂ ਨੂੰ ਬਹੁਤ ਕਲੈਰਿਟੀ ਹੈ ਇਸ ਚੀਜ਼ ਦੀ। ਉਹਨਾਂ ਨੂੰ ਪਤਾ ਆ ਵੀ PU ਦਾ ਰੋਲ ਇਸ ਵੇਲੇ ਕੀ ਆ ਤੇ ਉਹਦੇ ਤੇ ਅਧਿਕਾਰ ਕੀ ਨੇ ਉਹਨਾਂ ਦੇ। ਉਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਬੈਠੇ ਆ, ਗੱਲ ਕਲੀਅਰ ਆ ਕਿ PU last ਇੱਕ ਆਖਰੀ ਤੰਦ ਆ ਜਿਹੜੀ ਚੰਡੀਗੜ੍ਹ ਤੇ ਪੰਜਾਬ ਦੇ ਨਾਲ ਜੁੜੀ ਹੋਈ ਆ। ਸਟੇਟ ਦੀ ਪਲੈਨਿੰਗ ਆ ਵੀ ਜਿਹੜੀ ਉਹ ਆਖਰੀ ਤੰਦ ਆ ਉਹਨੂੰ ਵੀ ਤੋੜਤਾ ਜਾਵੇ, ਤਾਂ ਜੋ ਜਿਹੜਾ ਉਹਦਾ ਕਈ ਸਾਲਾਂ ਦਾ ਇੱਕ ਜ਼ੋਰ ਲੱਗਾ ਹੋਇਆ ਆ ਵੀ ਚੰਡੀਗੜ੍ਹ ਨੂੰ ਵੀ ਕਿਤੇ ਨਾ ਕਿਤੇ ਉਹ ਛਾਂਗ ਦਿਓ ਪੰਜਾਬ ਨਾਲੋਂ, ਜਿਵੇਂ ਪਹਿਲਾਂ ਬਹੁਤ ਸਾਰੇ ਆਸੇ-ਪਾਸੇ ਦੀਆਂ ਡਿਸਟ੍ਰਿਕਟ ਤੇ ਏਰੀਆ ਜਿਹੜੇ ਆ ਉਹ ਛਾਂਗ ਕੇ ਪੰਜਾਬ ਨੂੰ ਛੋਟਾ ਕੀਤਾ, ਵੀ ਉਹਦਾ ਜਿਹੜਾ ਵਰਗ ਹੈਗਾ, ਖੇਤਰਫਲ ਜਿਹੜਾ ਹੈਗਾ ਉਹ ਵੀ ਘਟਾਇਆ ਜਾਵੇ ਪੰਜਾਬ ਦਾ, ਜਿਹੜੀ ਪੰਜਾਬ ਦੇ ਵਿੱਚ ਸਿੱਖਾਂ ਦੀ ਬਹੁਗਿਣਤੀ ਉਹਨੂੰ ਵੀ ਘਟਾਇਆ ਜਾਵੇ, ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਉਹਦੇ ਪੈਰਲਲ ਹਿੰਦੀ ਧੱਕੀ ਜਾਵੇ, ਪੰਜਾਬ ਦੇ ਵਿੱਚ ਜਿਹੜਾ ਸਿੱਖਾਂ ਦਾ ਇਸ਼ਟ ਆ ਉਹਦੇ ਪੈਰਲਲ ਉਹ ਤੋਂ ਵੱਡੀਆਂ ਲੀਕਾਂ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਸਟੇਟ ਜਿਹੜੀ ਆ ਸਾਨੂੰ ਬਹੁਤ ਤਰਫਾਂ ਤੋਂ ਜਿਹੜੀ ਆ ਉਹ ਟਾਰਗੇਟ ਕਰਕੇ ਮਾਰਨ ਦੀ ਕੋਸ਼ਿਸ਼ ਦੇ ਵਿੱਚ ਆ, ਤੇ ਨੌਜਵਾਨ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਹੁਤ ਅਵੇਅਰ ਆ। ਤੇ ਬਾ ਦਲੀਲ ਉਹਨਾਂ ਨੇ ਸਟੇਜਾਂ ਤੋਂ ਆਪਣੀ ਬਕਾਇਦਾ ਗੱਲ ਰੱਖੀ ਹੈ ਵੀ ਕਿਸ ਤਰੀਕੇ ਦੇ ਨਾਲ ਸਟੇਟ ਜਿਹੜਾ ਧੱਕਾ ਕਰ ਰਹੀ ਹੈ, ਵੀ ਜੇ ਬਾਕੀ ਯੂਨੀਵਰਸਿਟੀਆਂ, ਤਿੰਨ ਵੱਡੀਆਂ ਯੂਨੀਵਰਸਿਟੀਆਂ ਜਿਹੜੀਆਂ ਇੰਡੀਆ ਦੇ ਵਿੱਚ ਆਈਆਂ 47 ਤੋਂ ਬਾਅਦ ਚ, ਕਿਉਂਕਿ ਇੱਕ ਲੀਕ ਪਈ ਨਾ, ਪੰਜਾਬੀ ਯੂਨੀਵਰਸਿਟੀ ਤਾਂ ਪੰਜਾਬ ਦਾ ਹਿੱਸਾ ਸੀ, ਜਦੋਂ ਪਾਰਟੀਸ਼ਨ ਹੋਈ ਆ ਤੇ ਉਹਨੂੰ ਚੱਕ ਕੇ ਹਿਮਾਚਲ ਸੱਟ ਦਿੱਤਾ ਗਿਆ। ਹਿਮਾਚਲ ਤੋਂ ਬਾਅਦ ਚ ਉਹਨੂੰ ਜਦੋਂ ਪੰਜਾਬ ਦੇ ਹੀ 31 ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ, ਹੁਣ ਜਿਨ੍ਹਾਂ ਦੀ ਗਿਣਤੀ ਮੇਰਾ ਖਿਆਲ 50 ਤੋਂ ਟੱਪ ਚੁੱਕੀ ਪਿੰਡਾਂ ਦੀ, ਤੇ ਉਸ ਚੰਡੀਗੜ੍ਹ ਦਾ ਵੀ ਵਿੱਚ ਮੰਨ ਲਓ ਤੁਹਾਡੇ ਘਰ ਦਾ ਹੀ ਇੱਕ ਕਮਰਾ ਢਾਹ ਕੇ ਕੋਈ ਕਵੇ, ਉੱਤੇ ਰੌਲਾ ਪਾ ਕੇ ਕਵੇ ਤੇ ਇਹ ਤਾਂ ਹੁਣ ਕਮਰਾ ਮੇਰਾ ਹੋ ਗਿਆ, ਤੁਸੀਂ ਬਰਦਾਸ਼ਤ ਕਰੋਗੇ? ਤੇ ਪਿੰਡ ਪੰਜਾਬ ਦੇ ਉਜਾੜੇ ਗਏ, ਉੱਤੇ ਚੰਡੀਗੜ੍ਹ ਵਸਾਇਆ ਗਿਆ, ਮੁੜ ਕੇ ਉਸ ਚੰਡੀਗੜ੍ਹ ਦਾ ਵੀ ਰੌਲਾ ਪਾਤਾ ਵੀ ਇਹ ਕਿਹਨੂੰ ਦੇਣਾ। ਜਿਹਦੀ ਜਗ੍ਹਾ ਉਜਾੜ ਕੇ ਬਣਾਇਆ, ਅਧਿਕਾਰ ਤੇ ਉਹਦਾ ਬਣਦਾ ਨਾ। ਤੇ ਉਹਦੇ ਵਿੱਚ ਜਾਣ ਬੁੱਝ ਕੇ ਰੌਲਾ ਪਾਇਆ ਗਿਆ, ਕਿਉਂਕਿ ਉਹ ਸਟੇਟ ਨਹੀਂ ਚਾਹੁੰਦੀ ਵੀ ਪੰਜਾਬ ਕਦੇ ਵੀ ਰਿਲੈਕਸ ਮੂਡ ਦੇ ਵਿੱਚ ਆਵੇ। ਉਹਨੇ ਡਿਸਟਰਬ ਕਰਕੇ ਰੱਖਣਾ ਕਿਸੇ ਨਾ ਕਿਸੇ ਇਸ਼ੂ ਦੇ ਉੱਤੇ ਲਗਾਤਾਰ। ਤੁਸੀਂ ਪਿਛਲੀ ਹਿਸਟਰੀ ਚੈੱਕ ਕਰਕੇ ਦੇਖ ਲਓ, ਯੂਨੀਵਰਸਿਟੀ ਦਾ ਮਸਲਾ, ਉਹ ਤੋਂ ਪਹਿਲਾਂ ਇਹਨਾਂ ਨੇ ਆ ਪ੍ਰਵਾਸੀਆਂ ਦਾ ਮਸਲਾ ਸੀ, ਉਹ ਵਿੱਚ ਲਿਆ ਕੇ ਵੋਟਾਂ ਦਾ ਮਸਲਾ ਵਾੜ ਦਿੱਤਾ ਵਿੱਚ। ਉਹ ਤੋਂ ਪਹਿਲਾਂ ਕਿੰਨੇ ਹਾਦਸੇ, ਲਗਾਤਾਰ ਇੱਕ ਲੰਮੀ ਕਤਾਰ ਆ। ਮਤਲਬ ਕਦੇ ਵੀ ਪੰਜਾਬ ਨੂੰ ਸੁੱਖ ਦਾ ਸਾਹ ਨਹੀਂ ਸਟੇਟ ਆਉਣ ਦਿੰਦੀ। ਆ ਚੰਡੀਗੜ੍ਹ ਦਾ ਚੱਲ ਰਿਹਾ ਨਾ, ਇੱਥੇ ਤੁਸੀਂ, ਇੱਥੇ ਮੈਂ, ਚੰਦ ਦਿਨਾਂ ਚ ਇਹਨਾਂ ਨੇ ਨਵਾਂ ਕੋਈ ਨਾ ਕੋਈ ਧੱਕ ਦੇਣਾ ਵਿੱਚ। ਜਦੋਂ ਸਟੇਟ ਨੂੰ ਲੱਗਾ ਨਾ ਵੀ ਇਹ ਤਾਂ ਸੋਲੂਸ਼ਨ ਵਾਲੇ ਪਾਸੇ ਨੂੰ ਤੁਰ ਪਏ ਤੇ ਸਾਡੇ ਕੋਲ ਕੋਈ ਰਾਹ ਵੀ ਨਹੀਂ ਛੱਡਿਆ ਇਹਨਾਂ ਨੇ, ਉਹਨਾਂ ਨੇ ਕੋਈ ਨਾ ਕੋਈ ਨਵਾਂ ਪਾ ਦੇਣਾ ਮੁੱਦਾ।
ਨਹੀਂ, ਸੋਲੂਸ਼ਨ ਤੇ ਵੀ ਆਉਂਦੇ ਪ੍ਰਧਾਨ ਸਾਹਿਬ, ਸੋਲੂਸ਼ਨ ਹੀ ਤਾਂ ਆ ਨਹੀਂ ਰਿਹਾ। ਬੱਚੇ ਮੰਗ ਰਹੇ ਆ ਕਿ ਨੋਟਿਸ ਜਾਰੀ ਕੀਤਾ ਜਾਵੇ, ਨੋਟਿਸ ਦਿੱਤਾ ਜਾਵੇ ਕਿ ਸਾਡੇ ਸੈਨੇਟ ਤੇ ਸਿੰਡੀਕੇਟ ਦੀਆਂ ਇਲੈਕਸ਼ਨਸ ਦੁਬਾਰਾ ਹੋਣ। ਉਹ ਦਿੱਤਾ ਨਹੀਂ ਜਾ ਰਿਹਾ ਜਾਂ ਉਹ ਡਿਲੇ ਕੀਤਾ ਜਾ ਰਿਹਾ। ਕੋਈ ਕਹਿ ਰਿਹਾ ਕਿ ਉਹ ਦਿੱਤਾ ਗਿਆ, ਇਨਡਾਇਰੈਕਟਲੀ ਦਿੱਤਾ ਗਿਆ। ਕਰੰਟ ਸਿਚੁਏਸ਼ਨ ਕੀ ਹੈ PU ਦੀ ਇਸ ਬਾਰੇ?
ਉਹਨਾਂ ਨੇ ਜਿਹੜਾ ਉਹ ਸਰਕੂਲਰ ਜਾਰੀ ਕੀਤਾ ਸੀ ਨਾ, ਉਹਦੇ 'ਚ ਸਿਰਫ ਰੋਕ ਲਾਈ ਹੈ ਤਰੀਕ ਦੀ ਕਿ ਇਸ ਤਰੀਕ ਨੂੰ ਅਸੀਂ ਵਾਪਸ ਲੈਨੇ। ਕਿਹੜੀ ਤਰੀਕ ਨੂੰ ਅੱਗੇ ਲਾਗੂ ਹੋਊਗਾ, ਉਹ ਕੁਝ ਨਹੀਂ ਦੱਸਿਆ ਹਜੇ।
ਠੀਕ ਹੈ।
ਮਤਲਬ ਇਹ ਇੱਕ ਭੰਬਲ ਭੂਸਾ ਪਾਉਣ ਦੇ ਲਈ, ਲੋਕਾਂ ਨੂੰ ਕਨਫਿਊਜ਼ ਕਰਨ ਦੇ ਲਈ ਕਿ ਜੀ ਸੋਲੂਸ਼ਨ ਹੋ ਗਿਆ ਜੀ, ਹੱਲ ਹੋ ਗਿਆ ਜੀ, ਉਹਨਾਂ ਨੇ ਵਾਪਸ ਲੈ ਲਿਆ। ਵਾਪਸ ਕੁਝ ਨਹੀਂ ਲਿਆ, ਸਿਰਫ ਜਿਹੜੀ ਡੇਟ ਡਿਕਲੇਅਰ ਕਰਨੀ ਸੀ ਨਾ, ਉਸ ਡੇਟ ਦੇ ਉੱਤੇ ਰੋਕ ਲਾਈ ਆ ਵੀ ਇਸ ਤਰੀਕ ਨੂੰ ਨਹੀਂ ਹੋਊਗਾ। ਇੱਕ ਕਨਫਿਊਜ਼ਨ ਲੋਕਾਂ ਦੇ ਵਿੱਚ ਕ੍ਰੀਏਟ ਕਰਨ ਦੇ ਲਈ ਉਹਨਾਂ ਨੇ ਇੱਕ ਮਤਲਬ ਨਾ ਇੱਕ ਗੋਲ ਜਿਹੀ ਗੱਲ ਕਰ ਦਿੱਤੀ। ਤੇ ਜਿਹੜੇ ਮਤਲਬ ਬੰਦੇ ਹੀ ਉਧਰ ਭੁਗਤਣ ਵਾਲੇ ਆ ਸਰਕਾਰ ਵਾਲੇ ਪੱਖੇ ਤੇ, ਕਿਉਂਕਿ ਇਸ ਟਾਈਮ ਜਿਹੜਾ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਕੰਟਰੋਲਡ ਆ ਇਸ ਟਾਈਮ ਸਿਸਟਮ ਚੱਲਦਾ ਪਿਆ ਜਿਹੜਾ ਬੀਜੇਪੀ ਦਾ ਖਾਸ ਕਰਕੇ, ਤੇ ਉਹ ਨੈਰੇਟਿਵ ਇਦਾਂ ਲੋਕਾਂ 'ਚ ਸੱਟ ਦਿੰਦੇ, ਹੱਲ ਹੋ ਗਿਆ, ਹੱਲ ਹੋ ਗਿਆ, ਹੱਲ ਹੋ ਗਿਆ ਜੀ ਮਸਲਾ, ਤੇ ਲੋਕਾਂ ਨੂੰ ਵੀ ਕਨਫਿਊਜ਼ਨ ਹੋ ਜਾਂਦੀ ਵੀ ਸ਼ਾਇਦ ਸੱਚੀ ਮਸਲਾ ਹੱਲ ਹੋ ਗਿਆ। ਜੇ ਉਹ ਹੱਲ ਹੋ ਗਿਆ ਤੇ ਉਹ ਨੌਜਵਾਨ ਹਜੇ ਤੱਕ ਉੱਥੇ ਧਰਨੇ ਤੇ ਕਿਉਂ ਬੈਠੇ ਹੋਏ ਆ? ਤੇ ਜਿਹੜੇ ਸਰਕਾਰੀ ਨੁਮਾਇੰਦੇ ਆ, ਉਹ ਤੇ ਇਹ ਦੇਖਦੇ ਆ ਵੀ ਹੁਣ ਇੱਕ ਨਾ ਮਾਹੌਲ ਬਣ ਗਿਆ, ਲੋਕ ਇਕੱਠੇ ਹੋ ਗਏ, ਨੁਮਾਇੰਦਿਆਂ ਨੂੰ ਕੀ ਚਾਹੀਦਾ ਹੁੰਦਾ? ਲੋਕ ਚਾਹੀਦੇ ਹੁੰਦੇ ਜਿੱਥੇ ਜਾ ਕੇ ਉਹਨਾਂ ਨੇ ਪ੍ਰਚਾਰ ਕਰਨਾ। ਤੇ ਇਹਨਾਂ ਨੇ ਦੇਖਿਆ ਵੀ ਹੁਣ ਸੁੱਤੇ ਸਿੱਧੇ ਇਕੱਠੇ ਹੋ ਗਏ, ਹੁਣ ਜਿਹਦਾ ਜੀ ਕਰਦਾ ਉੱਥੇ ਆਪਣੀਆਂ ਰੋਟੀਆਂ ਸੇਕਣ ਨੂੰ ਜਾਂਦਾ। ਇਹ ਤੋਂ ਵੱਧ ਉਹਨਾਂ ਦਾ ਕੋਈ ਮੁੱਦਾ ਨਹੀਂ ਆ। ਜੇ ਉਹ ਪੰਜਾਬ ਦੇ ਪ੍ਰਤੀ ਇੰਨਾ ਦਰਦ ਰੱਖਦੇ ਹੁੰਦੇ ਤੇ ਨੌਜਵਾਨਾਂ ਤੋਂ ਪਹਿਲਾਂ ਧਰਨੇ ਉਹਨਾਂ ਦੇ ਲੱਗੇ ਹੁੰਦੇ ਤੇ ਭਗਵੰਤ ਮਾਨ ਦੇ ਗਲ 'ਚ ਅੰਗੂਠਾ ਦਿੱਤਾ ਹੁੰਦਾ, ਭਈ ਪੰਜਾਬ ਦਾ ਸੀਐਮ ਹੈ ਤੂੰ, ਇੱਕ ਮੁੱਖ ਮੰਤਰੀ ਦੇ ਕੋਲ ਬਹੁਤ ਵੱਡੀ ਪਾਵਰ ਹੁੰਦੀ ਹੈ, ਤੇ ਉਹ ਮੁੱਖ ਮੰਤਰੀ ਜਿਹੜਾ ਸੈਨੇਟ ਦਾ ਹਿੱਸਾ ਵੀ ਹੋਵੇ, ਇਹ ਤੇ ਪੇ ਦੇ ਪੁੱਤ ਕਦੀ ਕਿਸੇ ਮੀਟਿੰਗ 'ਚ ਨਹੀਂ ਵੜੇ ਉੱਥੇ। ਇਹ ਸੈਨੇਟ ਦੀ ਇਹਨਾਂ ਨੇ ਕੋਈ ਦੱਸਣ ਕੋਈ ਇੱਕ ਵਿਦ ਪ੍ਰੂਫ ਕਿ ਸੈਨੇਟ ਦੀ ਕੋਈ ਮੀਟਿੰਗ ਅਟੈਂਡ ਕੀਤੀ ਹੋਵੇ ਜਾਂ ਬੁਲਾਈ ਹੋਵੇ, ਸੱਦੀ ਹੋਵੇ, ਰੱਖੀ ਹੋਵੇ।
ਪਰ ਪ੍ਰਧਾਨ ਸਾਹਿਬ, ਕੀ ਅਸੀਂ ਇਦਾਂ ਦੇ ਫੈਸਲੇ ਨੈਸ਼ਨਲ ਪਾਰਟੀਆਂ ਦੇ ਨੁਮਾਇੰਦਿਆਂ ਤੋਂ ਇਹ ਉਹ ਰੱਖ ਸਕਦੇ ਹਾਂ ਕੋਈ ਗਰਜ਼ ਕਿ ਇਦਾਂ ਦੇ ਕਰਨਗੇ ਫੈਸਲੇ? ਉਹ ਤਾਂ ਨੈਸ਼ਨਲ ਪਾਰਟੀਆਂ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਬੀਜੇਪੀ ਦਾ ਵੱਖਰਾ ਸਟੈਂਡ ਹੋਏਗਾ, ਕਾਂਗਰਸ ਦਾ ਵੱਖਰਾ ਸਟੈਂਡ ਹੋਏਗਾ, ਬਾਰਡਰ ਟੱਪ ਕੇ ਹਰਿਆਣੇ ਜਾ ਕੇ ਬਦਲ ਜਾਊਗਾ। ਅਸੀਂ ਇਦਾਂ ਸੋਚ ਨਹੀਂ ਨਾ ਸਕਦੇ ਇਸ ਹਿਸਾਬ ਨਾਲ।
ਨਹੀਂ, ਦੇਖੋ, ਬੰਦਿਆਂ ਦੇ ਚਿਹਰੇ ਕਦੋਂ ਸਾਫ਼ ਹੁੰਦੇ ਹੁੰਦੇ ਆ? ਜਦੋਂ ਉਹ ਫੈਸਲੇ ਲੈਂਦੇ ਆ। ਹੁਣ ਜੇ ਸੈਨੇਟ ਬਣਾਈ ਆ, ਸੈਨੇਟ ਦੇ ਵਿੱਚ ਰਾਸ਼ਟਰਪਤੀ ਤੱਕ ਦੀ ਇਨਵੋਲਵਮੈਂਟ ਆ। ਉਹ ਤੇ ਜਦੋਂ ਬਣੀ ਇੱਕ ਧਿਰ ਖੜੀ ਕਰਤੀ, ਉਹਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਸਟਾਰਟਿੰਗ 'ਚ ਰੱਖ ਦਿੱਤੇ ਗਏ, ਉਹਦੇ ਅਕੋਰਡਿੰਗ ਹੀ ਚੱਲਣਾ ਨਾ ਕੰਮ। ਉਹਦੇ ਵਿੱਚ ਉਹ ਕਲਾਕਾਰਾਂ ਨੂੰ ਵੀ ਲੈਂਦੇ ਆ, ਉਹਦੇ ਵਿੱਚ ਉਹ ਸਪੋਰਟਸ ਪਰਸਨ ਨੂੰ ਵੀ ਲੈਂਦੇ ਆ, ਉਹਦੇ ਵਿੱਚ ਜਿੰਨੀਆਂ ਪਾਰਟੀਆਂ ਉਹਨਾਂ ਦੇ ਨੁਮਾਇੰਦੇ ਲਈ ਜਾਂਦੇ ਆ। ਪੰਜਾਬ ਦਾ ਜਿਹੜਾ ਵੀ ਮੁੱਖ ਮੰਤਰੀ ਹੁੰਦਾ, ਉਹਦੀ ਇਨਵੋਲਵਮੈਂਟ ਹੁੰਦੀ ਆ। ਉਹਦਾ ਕਾਰਨ ਹੀ ਇਹ ਹੈ ਨਾ ਵੀ ਜੇ ਤੁਸੀਂ ਕਹਿੰਦੇ ਵੀ ਉਹ ਇੱਕ ਸਾਂਝੀ ਚੀਜ਼ ਹੈ ਜਿੱਥੇ ਸਾਰੇ ਬੱਚਿਆਂ ਨੇ ਤੇ ਸਾਰਿਆਂ ਨੇ ਉੱਥੇ ਪੜ੍ਹਨਾ, ਤੇ ਸਭ ਦੀ ਇਨਵੋਲਵਮੈਂਟ ਇਸੇ ਕਰਕੇ ਵੀ ਆਪਣੀ ਰਾਏ ਦੇਣ। ਇਹਨਾਂ ਨੇ ਕਦੋਂ ਆਪਣੀ ਰਾਏ ਰੱਖੀ ਹੈ, ਕਦੋਂ ਆਪਣਾ ਸਟੈਂਡ ਕਲੀਅਰ ਕੀਤਾ PU ਦੇ ਲਈ ਵੀ ਜੇ ਸੈਂਟਰ ਧੱਕਾ ਕਰਦੀ ਤੇ ਪੰਜਾਬ ਦਾ ਮੁੱਖ ਮੰਤਰੀ ਖੜਾ ਹੋ ਕੇ ਕਹੇ ਨਹੀਂ ਜੀ ਇਹ ਧੱਕਾ ਆ, ਜਦੋਂ ਮੈਂਬਰ ਪਾਏ ਜਾਂਦੇ ਆ। ਅਦਰਵਾਈਜ਼ ਤੇ ਹੁਣ ਉਹ ਸੈਂਟਰ ਕਹਿੰਦੀ ਪਈ ਆ ਜੀ ਵੀਸੀ ਦੇ ਹੱਥ 'ਚ ਦੇ ਦਿਓ ਸਾਰਾ, ਵੀਸੀ ਡਿਸਾਈਡ ਕਰੂਗਾ, ਤੇ ਜੇ ਸਿੰਗਲ ਬੰਦੇ ਦੇ ਹੀ ਫੈਸਲੇ ਸਾਰੇ ਚੱਲਣੇ ਆ ਤੇ ਫਿਰ ਇਸ ਚੀਜ਼ ਦਾ ਵੀ ਵਿਰੋਧ ਕਾਹਤੋਂ ਕਰਨਾ ਸੀ? ਜਿਹੜੀ ਸੈਨੇਟ ਬਣਾਈ ਇੰਨੇ ਮੈਂਬਰਾਂ ਦੀ, ਉਹ ਕਾਹਤੋਂ ਬਣਾਈ ਜਾਂਦੀ? ਵੀ ਕੋਈ ਇੱਕ ਬੰਦਾ ਜਾਂ ਦੋ ਚਾਰ ਬੰਦੇ ਧਿਰ ਬਣ ਕੇ ਉਹਦੇ ਨਾਲ ਧੱਕਾ ਨਾ ਕਰ ਜਾਣ। ਉਹਦੇ ਵਿੱਚ ਸੁਹਿਰਦ ਬੰਦੇ ਹੋਣ, ਉਹਦੇ ਵਿੱਚ PhD ਵਾਲੇ ਲਈ ਜਾਂਦੇ, ਉਹ ਚ ਪ੍ਰੋਫੈਸਰਾਂ ਦਾ ਕਿੱਡਾ ਵੱਡਾ ਹਿੱਸਾ ਆ, ਉਹ ਚ ਸਟੂਡੈਂਟਸ ਦਾ ਕਿੱਡਾ ਵੱਡਾ ਹਿੱਸਾ ਆ। ਉਹ ਇਸੇ ਕਰਕੇ ਹੀ ਆ ਨਾ ਵੀ ਜਦੋਂ ਮੈਂਬਰ ਵਿੱਚ ਹੋਣਗੇ ਤੇ ਉਹ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣਗੇ। ਜੇ ਇਹ ਸੱਚੇ ਸੀ, ਕੀ ਪੰਜਾਬ ਦਾ ਮੁੱਖ ਮੰਤਰੀ ਕੋਈ ਆਪਣੀ ਇੱਕ ਦਿਖਾ ਸਕਦਾ PU ਦੇ ਪ੍ਰਤੀ ਕੋਈ ਸਟੇਟਮੈਂਟ ਜਿਹੜੀ ਇਹਨੇ ਸੈਨੇਟ ਦੇ ਲਈ ਆਹ ਧਰਨੇ ਤੋਂ ਪਹਿਲਾਂ ਦਿੱਤੀ ਹੋਵੇ ਕੋਈ? ਤੇ ਜੇ ਉਹਨੂੰ ਪਤਾ ਹੀ ਨਹੀਂ ਵੀ ਕੀ ਚੱਲ ਰਿਹਾ, ਤੇ ਫਿਰ ਉਹ ਮੁੱਖ ਮੰਤਰੀ ਦੇ ਕਾਹਦੇ ਸੀਟ ਦੇ ਉੱਤੇ ਬੈਠਾ? ਉਹਨੂੰ ਅਸਤੀਫਾ ਹੀ ਦੇ ਦੇਣਾ ਚਾਹੀਦਾ ਜੇ ਉਹਨੂੰ ਇਹ ਨਹੀਂ ਪਤਾ ਵੀ ਉਹਦੇ ਆਪ ਦੇ ਦੇਸ਼, ਉਹ ਜਿਹੜਾ ਦੇਸ਼ ਪੰਜਾਬ ਆ, ਉਹ 'ਚ ਕੀ ਚੱਲਦਾ ਪਿਆ।
ਭਾਈ ਸਾਹਿਬ, ਮੈਂ ਤੁਹਾਡੇ ਵੱਲ ਵੀ ਆਉਣਾ ਚਾਹੁੰਦਾ। ਮੇਰੇ ਜ਼ਿਹਨ 'ਚ ਇੱਕ ਸਵਾਲ ਆ ਰਿਹਾ ਸੀ ਜਦੋਂ ਭਾਈ ਸਾਹਿਬ ਗੱਲ ਕਰ ਰਹੇ ਸੀਗੇ। ਉਹ ਭਾਵੇਂ 78 ਹੋਵੇ, ਭਾਵੇਂ 79 ਹੋਵੇ, 80 ਹੋਵੇ, 81, 82, ਉਸ ਤੋਂ ਬਾਅਦ 84, ਫਿਰ ਉਸ ਤੋਂ ਬਾਅਦ ਹੁਣ 2025 'ਚ ਬੈਠੇ ਆ, 40 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ। ਜੋ ਪੰਜਾਬ ਦੇ ਹਾਲਾਤ ਉਦੋਂ ਸੀਗੇ, ਜੋ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਹਾਲਾਤ ਉਦੋਂ ਸੀਗੇ, ਜੋ ਪਾਣੀਆਂ ਦੇ ਹਾਲਾਤ ਉਦੋਂ ਸੀ, ਅੱਜ ਵੀ ਅਸੀਂ ਉੱਥੇ ਹੀ ਖੜੋਤੇ ਹਾਂ। ਅੱਜ ਵੀ ਪੰਜਾਬ ਦੇ ਉਹੀ ਹਾਲਾਤ ਨੇ, ਉਹੀ ਪਾਣੀਆਂ ਦੇ ਮੁੱਦੇ, ਉਹੀ ਚੰਡੀਗੜ੍ਹ ਦੇ ਮੁੱਦੇ, ਯੂਨੀਵਰਸਿਟੀ ਦੇ ਮੁੱਦੇ, ਕੁਝ ਨਹੀਂ ਸਾਫ਼ ਹੋਇਆ। ਔਰ ਮੈਨੂੰ ਲੱਗਦਾ ਭਵਿੱਖ ਵੀ ਇਸੇ ਗਰਜ਼ ਦੇ ਵਿੱਚ ਨਿਕਲ ਜੂਗਾ।
ਅਸਲ 'ਚ ਕੀ ਹੈ, ਦੇਖੋ, ਤੁਸੀਂ ਗੱਲ 81 80 ਤੋਂ ਸ਼ੁਰੂ ਕੀਤੀ, ਗੱਲ 1947 ਤੇ ਲੈ ਕੇ ਆਪਾਂ ਸ਼ੁਰੂ ਕਰਦੇ ਹਾਂ। 1947 ਦੇ ਵਿੱਚ ਜਿਹੜੀ ਵੰਡ ਹੁੰਦੀ ਹੈ ਨਾ, ਉਹ 'ਚ ਜਿਹੜੀ ਵੰਡ ਦੇ ਵਿੱਚ ਪੰਜਾਬ ਇਸ ਵੰਡ ਦੇ ਵਿੱਚ ਭਾਰਤ ਦੇ ਹਿੱਸੇ ਪੈ ਜਾਂਦਾ, ਲੜਾਈ ਤਾਂ ਉੱਥੋਂ ਹੀ ਸ਼ੁਰੂ ਹੋ ਜਾਂਦੀ ਹੈ। ਜੇ ਪੰਜਾਬ ਨੂੰ ਕਿਤੇ ਆਪਣਾ ਅਧਿਕਾਰ ਜਾਂ ਆਪਣਾ ਰਾਜ ਵੱਖਰਾ ਮਿਲ ਜਾਂਦਾ ਤੇ ਅੱਜ ਇਹ ਲੜਾਈਆਂ ਜਿਹੜੀਆਂ ਸੀਗੀਆਂ, ਇਹ ਹੋਣੀਆਂ ਨਹੀਂ ਸੀਗੀਆਂ। ਇਸੀ ਕਰਕੇ ਤੇ ਪੰਜਾਬੀ ਸੂਬਾ ਮੋਰਚਾ ਲੱਗਾ। ਪੰਜਾਬੀ ਸੂਬੇ ਮੋਰਚੇ ਦੇ ਵਿੱਚ ਜਿਹੜਾ ਇਸ ਜਗ੍ਹਾ ਨੂੰ ਵੰਡਿਆ ਗਿਆ, ਹਿਮਾਚਲ ਹਰਿਆਣਾ ਅਲੱਗ ਹੋਇਆ, ਹੋਰ ਕਈ ਇਸ਼ੂਜ਼ ਜਿਹੜੇ ਨਾਲ ਆ ਗਏ। ਉਸ ਤੋਂ ਬਾਅਦ ਜਿਹੜਾ 84 ਦਾ ਜਿਹੜਾ ਸਾਡਾ ਜੈਨੋਸਾਈਡ ਹੋਇਆ, ਉਸ ਤੋਂ ਤਾਂ ਗੱਲਾਂ ਸਪਸ਼ਟ ਹੋਣੀਆਂ ਸ਼ੁਰੂ ਹੋਈਆਂ ਸੀ ਕਿ ਕਿੱਥੇ ਆ ਸਿੱਖ, ਕਿੱਥੇ ਆ ਤੇ ਭਾਰਤ ਕਿੱਥੇ ਆ। ਤੇ ਅੱਜ 2025 ਦੇ ਵਿੱਚ ਇਹ ਗੱਲਾਂ, ਜਿਹੜੇ ਮੁੱਦੇ ਪਹਿਲੇ ਸੀਗੇ, ਉਹਨਾਂ ਮੁੱਦਿਆਂ ਨਾਲ ਹੋਰ ਕਈ ਨਵੇਂ ਮੁੱਦੇ ਜੁੜ ਗਏ ਨੇ। ਹੁਣ ਉਹਨਾਂ ਮੁੱਦਿਆਂ ਨੂੰ ਲੈ ਕੇ ਪੰਜਾਬ ਦੀ ਜਿਹੜੀ ਨੌਜਵਾਨੀ ਆ ਜਾਂ ਜਿਹੜੇ ਪੰਜਾਬ ਦੇ ਲੀਡਰ ਆ, ਉਹਨਾਂ ਦੇ ਮੁੱਦੇ ਵੀ ਬਦਲ ਗਏ ਆ। ਠੀਕ ਹੈ ਨਾ? ਅਸੀਂ ਇੰਨਾ ਕਲੀਅਰ ਤੇ ਹੋ ਜਾਣੇ ਚਾਹੀਦੇ ਆ ਨਾ ਕਿ ਅੱਜ ਦਿੱਲੀ ਦੇ ਵਿੱਚੋਂ ਜਿਹੜਾ ਦਿੱਲੀ ਦੇ ਰਿਸੋਰਸਿਸ ਵੇਚ-ਵੇਚ ਕੇ ਬਾਹਰ ਦੇ ਹੋਰ ਕਾਰਪੋਰੇਟ ਘਰਾਣਿਆਂ ਨੂੰ ਪੂਰਾ ਆਪਣਾ ਮੁਲਕ ਵੇਚਣ ਤੇ ਆਇਆ, ਉਹ ਕਿਸ ਦਰਦ ਚੋਂ ਜਾਂ ਕਿਸ ਨੀਅਤ ਚੋਂ ਪੰਜਾਬ ਦੀਆਂ ਜਿਹੜੀਆਂ ਚੀਜ਼ਾਂ, ਜਿਹੜੇ ਪੰਜਾਬ ਦੇ ਹੱਕ ਆ, ਉਹਨਾਂ ਦੇ ਉੱਤੇ ਉਹ ਅੱਖ ਰੱਖ ਕੇ ਬੈਠਾ ਹੋਇਆ। ਯੂਨੀਵਰਸਿਟੀ ਇੱਕ ਮੁੱਦਾ ਆ, ਚੰਡੀਗੜ੍ਹ ਇੱਕ ਅਲੱਗ ਮੁੱਦਾ ਆ। ਜਿਹੜੀ ਮਨਜੀਤ ਸਿੰਘ ਭਾਜੀ ਨੇ ਗੱਲ ਕੀਤੀ ਨਾ ਕਿ ਜਿਹੜਾ ਉਹ ਚੰਡੀਗੜ੍ਹ ਦਾ ਤੇ ਪੰਜਾਬ ਦਾ ਰਿਸ਼ਤਾ ਜਿਹੜਾ ਯੂਨੀਵਰਸਿਟੀ ਕਰਕੇ ਉਹਨੂੰ ਉਹ ਅਲੱਗਾ ਅਲੱਗਾ ਕਰਕੇ ਉਹ ਹੱਕ ਵੀ ਖੋਹਣਾ ਚਾਹੁੰਦੇ ਆ। ਉਹ ਹੱਕ ਸਾਨੂੰ ਨੀਅਤ ਉਹਨਾਂ ਦੀ ਪਤਾ ਆ ਕਿ ਉਹ ਚੰਡੀਗੜ੍ਹ ਦੇ ਉੱਤੇ ਅੱਖ ਰੱਖ ਕੇ ਬੈਠੇ ਆ। ਮੈਂ ਪਹਿਲੇ ਵੀ ਇੱਕ ਇੰਟਰਵਿਊ 'ਚ ਗੱਲ ਕੀਤੀ ਸੀਗੀ ਕਿ ਜਿੱਦਾਂ ਅਸੀਂ ਕੱਲ੍ਹ ਵੀ ਉੱਥੇ ਮਹਿਸੂਸ ਕੀਤੀ ਸੀ ਵੈਸੇ ਕਈ ਬੱਚਿਆਂ 'ਚੋਂ ਇਹ ਗੱਲ, ਕਿਉਂਕਿ ਨਾ ਮੈਂ ਇਹ ਨਹੀਂ ਮੰਨਦਾ ਕਿ ਕਈ ਬੱਚੇ ਕਲੀਅਰ ਨਹੀਂ ਹੈਗੇ, ਕਈ ਬੱਚੇ ਕਲੀਅਰ ਸੀਗੇ, ਉਹਨਾਂ ਨੇ ਉਹ ਗੱਲ ਕਲੈਰਿਟੀ 'ਚੋਂ ਆਪਣੇ ਵੱਲੋਂ ਕੀਤੀ ਆ। ਬਟ ਸਾਨੂੰ ਵੀ ਇਹ ਗੱਲ ਦੀ ਸਮਝ ਆ ਕਿ ਉਹ ਜੋ ਕਰ ਰਹੇ ਨੇ, ਉਹਨਾਂ ਨੇ ਉਹ ਆਪਣਾ ਦਾਅਵਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ ਉੱਥੇ ਹਰਿਆਣਾ ਦੇ ਕੁਝ ਸਟੂਡੈਂਟ ਸੀਗੇ, ਉਹ ਕਹਿੰਦੇ ਆ ਕਿ ਅਸੀਂ ਵੀ ਇਹਨਾਂ ਚੀਜ਼ਾਂ ਦੇ ਹੱਕ ਦੇ ਲਈ ਲੜ ਰਹੇ ਹਾਂ, ਮਗਰ ਉਹ ਲੜ ਰਹੇ ਨੇ ਸਾਥ ਦੇਣ ਦੇ ਲਈ। ਅਸੀਂ ਉਹਨਾਂ ਨੂੰ ਇਹ ਮੰਨ ਕੇ ਲੜਾਈ ਦਾ ਹਿੱਸਾ ਬਣਾ ਰਹੇ ਹਾਂ ਕਿ ਉਹ ਸਾਥ ਦੇਣਗੇ ਸਾਡਾ। ਮੰਨ ਲਓ ਅੱਜ ਕੋਈ ਕਸ਼ਮੀਰ ਦੀ ਕੋਈ ਯੂਨੀਵਰਸਿਟੀ ਦਾ ਇਸ਼ੂ ਆ ਜਾਵੇ, ਪੰਜਾਬ ਤੋਂ ਇੱਕ ਜਥੇਬੰਦੀ ਉਹਨਾਂ ਦਾ ਸਾਥ ਦੇਣ ਦੇ ਲਈ ਐਲਾਨ ਕਰੇ, ਕੱਲ੍ਹ ਨੂੰ ਇਹ ਥੋੜ੍ਹੀ ਹੈ ਕਿ ਅਸੀਂ ਦਾਅਵਾ ਕਰ ਦਿਆਂਗੇ ਕਿ ਸਾਡਾ ਦਾਅਵਾ ਆ। ਦਾਅਵਾ ਨਾ ਕਰੋ, ਸਾਥ ਦਿਓ। ਗੱਲ ਸਾਥ ਦੀ ਸੀਗੀ, ਮਗਰ ਚਲੋ ਫਿਰ ਵੀ ਅੱਜ ਨਹੀਂ ਤਾਂ ਕੱਲ੍ਹ ਅਸੀਂ ਉਹਨਾਂ ਨੂੰ ਇਹ ਗੱਲ ਸਮਝਾ ਸਕਾਂਗੇ, ਕਿਉਂਕਿ ਉਹ ਹੈ ਤਾਂ ਸਾਡਾ ਹੀ ਹਿੱਸਾ। ਅਸੀਂ ਮਹਾਪੰਜਾਬ ਦੀ ਜਿਹੜੀ ਗੱਲ ਕਰਦੇ, ਉੱਥੇ ਕਈ ਬੰਦਿਆਂ ਨੇ ਮਹਾਪੰਜਾਬ ਦੀ ਗੱਲ ਵੀ ਕੀਤੀ, ਤੇ ਅਸੀਂ ਮੰਨ ਕੇ ਚੱਲਾਂਗੇ ਕਿ ਉਹ ਜੇ ਆਪਣੇ ਆਪ ਨੂੰ ਮਹਾਪੰਜਾਬ ਦਾ ਹਿੱਸਾ ਕਹਿ ਕੇ ਇਹ ਗੱਲ ਕਹਿ ਰਹੇ ਆ, ਫਿਰ ਅਸੀਂ ਉਹਨੂੰ ਹੋਰ ਐਂਗਲ ਤੋਂ ਦੇਖਾਂਗੇ ਗੱਲ ਨੂੰ। ਫਿਲਹਾਲ ਉਹ ਇਸ ਪੰਜਾਬ ਦੀ ਗੱਲ ਆ, ਜਿਸ ਪੰਜਾਬ ਦੇ ਰਾਜਿਆਂ ਨੇ ਆਪਣੀਆਂ ਜਾਇਦਾਦਾਂ ਚੋਂ ਉਹ ਚੀਜ਼ ਬਣਾਈ ਤੇ ਸਾਡਾ ਉਹਦੇ ਤੇ ਦਾਅਵਾ ਆ, ਤੇ ਅਸੀਂ ਆਹ ਚੀਜ਼ਾਂ ਕੋਈ ਐਵੇਂ ਨਹੀਂ ਲੈ ਲਈਆਂ। ਅਸੀਂ ਹਰੇਕ ਚੀਜ਼ ਲਈ ਲੜਾਈ ਕੀਤੀ ਆ, ਸੰਘਰਸ਼ ਕੀਤਾ ਆ। ਤੇ ਤੁਸੀਂ ਇਹ ਗੱਲ ਆਮ ਸੁਣੀ ਹੋਵੇਗੀ ਕੱਲ ਦੇ ਸਾਰੇ ਉਸ ਸਿਨੈਰੀਓ ਚੋਂ ਕਿ ਜਿੰਨੇ ਇੰਡੀਅਨ ਪੋਲੀਟੀਕਲ ਫਰੇਮ ਚੋਂ ਬੰਦੇ ਉੱਥੇ ਸਟੇਟਮੈਂਟ ਦੇ ਰਹੇ ਸੀ, ਉਹ ਆਪਣੇ ਵੱਲੋਂ ਉਹਨਾਂ ਨੂੰ ਆਫਰ ਕਰ ਰਹੇ ਸੀਗੇ ਕਿ ਤੁਸੀਂ ਆਪਣੀ ਨੈਕਸਟ ਸਟਰੀਮ ਜਿਹੜੀ ਹੈਗੀ ਆ, ਉਹ ਇੰਡੀਅਨ ਪੋਲਿਟਿਕਸ ਚੋਂ ਜਾਂ ਇਸ ਜਿਹੜੀ ਵੋਟ ਪੋਲਿਟਿਕਸ ਚੋਂ ਹਿੱਸਾ ਲੱਭੋ, ਇਹਨਾਂ ਚੋਂ ਲੱਭੋ। ਜੇ ਇਹਨਾਂ ਚੋਂ ਸੋਲੂਸ਼ਨ ਹੁੰਦਾ ਤੇ ਜਿਹੜੇ ਉੱਥੇ ਬੋਲ ਰਹੇ ਸੀ ਨਾ, ਉਸ ਸੰਘਰਸ਼ 'ਚ ਨਾ ਆਂਦੇ, ਫਿਰ ਉੱਥੋਂ ਸੋਲੂਸ਼ਨ ਲੈ ਕੇ ਆਂਦੇ ਕਿ ਆ ਲਓ ਬੱਚੋ, ਆਹ ਸੋਲੂਸ਼ਨ ਆ, ਤੁਸੀਂ ਸਾਨੂੰ ਚੁਣ ਕੇ ਉੱਥੇ ਭੇਜਿਆ ਸੀ, ਅਸੀਂ ਪੰਜਾਬ ਦੇ ਨੁਮਾਇੰਦੇ ਆ ਤਾਂ ਅਸੀਂ ਤੁਹਾਨੂੰ ਸੋਲੂਸ਼ਨ ਦਿੱਤਾ। ਉਹ ਪੋਲਿਟਿਕਸ ਸੋਲੂਸ਼ਨ ਦੇਣ ਲਈ ਨਹੀਂ ਹੈ। ਪੰਜਾਬ ਨੂੰ ਅੱਜ ਤੱਕ ਜੋ ਵੀ ਮਿਲਿਆ, ਸੰਘਰਸ਼ ਚੋਂ ਮਿਲਿਆ। ਕੋਈ ਇੱਕ ਬੰਦਾ ਦਾਅਵਾ ਕਰਦਾ ਕਿ ਫਲਾਨੀ ਚੀਜ਼, ਫਲਾਨੀ ਚੀਜ਼ ਜਿਹੜੀ ਆ ਬਿਨਾਂ ਸੰਘਰਸ਼ ਚੋਂ ਪੰਜਾਬ ਨੂੰ ਹਿੱਸੇ ਪੈ ਗਈ ਆ? ਹੁਣ ਕੋਈ ਇਹ 600 ਯੂਨਿਟ ਨਾ ਕਰਾਉਣ ਲੱਗ ਪਏ ਬਿਜਲੀ ਦੇ। ਜਿਹੜੇ ਪੰਜਾਬ ਦੇ ਹੱਕ ਦੀ ਗੱਲ ਆ, ਉਹ ਪੰਜਾਬ ਨੂੰ ਲੜ ਕੇ ਮਿਲੇ ਨੇ, ਉਹਦੇ ਲਈ ਤਾਂ ਕੋਈ ਦਾਅਵਾ ਨਾ ਕਰੇ ਕਿ ਕਿਸੇ ਦਾ ਕੋਈ ਯੋਗਦਾਨ ਆ। ਹਾਂ, ਪੰਜਾਬ ਦੇ ਹਰੇਕ ਨੌਜਵਾਨ ਨੂੰ ਇਹ ਗੱਲ ਕਲੀਅਰ ਕਰਨੀ ਪਏਗੀ ਜਾਂ ਆਪਾਂ ਇਹ ਉਹ ਬੱਚਿਆਂ ਤੋਂ ਚਾਹੁੰਦੇ, ਆਸ ਰੱਖਦੇ ਹਾਂ ਕਿ ਉਹ ਸਪਸ਼ਟ ਹੋਣ, ਇੰਡੀਅਨ ਪੋਲੀਟੀਕਲ ਫਰੇਮ ਚੋਂ ਨਿਕਲ ਕੇ ਜਿਹੜੀ ਉਹ ਇਸ ਵੇਲੇ ਕਹਿ ਲਓ ਪੋਲਿਟਿਕਸ ਦਾ ਹਿੱਸਾ ਨੇ, ਉਸ ਪੋਲਿਟਿਕਸ ਨੂੰ ਬਿਹਤਰ ਕਰਕੇ ਉਹ ਦੇਖਣ, ਉਹਨਾਂ ਚੋਂ ਹੀ ਕੁਛ ਨਾ ਕੁਛ ਆਪਾਂ ਬਿਹਤਰ ਕਰ ਪਾਵਾਂਗੇ।
ਅੱਛਾ ਭਾਈ ਸਾਹਿਬ, ਮੈਂ ਅੰਤ ਵੱਲ ਵਧਦੇ ਵਧਦੇ ਇੱਕ ਜ਼ਿਕਰ ਕਰਨਾ ਚਾਹੁੰਦਾ ਉਸ ਵੀਡੀਓ ਕਲਿੱਪ ਦਾ ਜਿਹੜੀ ਆਮ ਆਦਮੀ ਪਾਰਟੀ ਦੇ ਲੀਡਰ malwinder singh kang ਦੇ ਨਾਲ ਉਹ ਕਹਾ ਸੁਣੀ ਜੀ ਹੋ ਗਈ, ਉਹ ਵਾਰਤਾਲਾਪ ਕੀ ਸੀ, ਹੋਇਆ ਕੀ ਉੱਥੇ?
ਉੱਥੇ ਅਸਲ 'ਚ ਕੀ ਹੈ, ਜਦੋਂ malwinder kang ਆਪਣੀ ਗੱਲ ਰੱਖ ਰਹੇ ਸੀ ਨਾ, ਤਾਂ ਉਹ ਆਪਣੀ ਗੱਲ ਰੱਖਣ ਚੋਂ ਜਿੱਦਾਂ ਉਹਨਾਂ ਦਾ ਸਾਨੂੰ ਪਤਾ ਹੈ ਕਿ ਕਿਸ ਪਾਰਟੀ ਤੋਂ ਬਿਲੋਂਗ ਕਰ ਰਹੇ ਆ, ਤੇ ਉਹ ਜਿਸ ਤਰੀਕੇ ਨਾਲ ਗੁੰਮਰਾਹ ਕਰ ਰਹੇ ਸੀ ਨਾ ਉਸ ਮਾਹੌਲ ਨੂੰ, ਉਸ ਗੁੰਮਰਾਹ ਹੋਣ ਵਾਲੇ ਸਿਸਟਮ ਨੂੰ ਅਸੀਂ ਜਿਹੜਾ ਸੀਗਾ ਉਹਦਾ ਵਿਰੋਧ ਕਰਨਾ ਸੀ। ਅਸੀਂ ਜਦੋਂ ਥੱਲੋਂ ਦੀ ਨਾਅਰੇ ਲਾਏ ਤੇ ਫਿਰ ਜਦੋਂ ਉਹ ਸਾਡੇ ਕੋਲ ਲੰਘ ਰਹੇ ਸੀ ਤੇ ਉਹ ਸਾਡੇ ਕੋਲ ਰੁਕਣ ਤੋਂ ਬਾਅਦ ਸਾਨੂੰ ਉਹਨਾਂ ਨੇ ਪੁੱਛਿਆ, ਜਾਂ ਪਹਿਲੇ ਤਾਂ ਉਹਨਾਂ ਨੇ ਜਿੱਦਾਂ ਪ੍ਰੈਜ਼ੈਂਟ ਕੀਤਾ ਉਸ ਤਰੀਕੇ ਨਾਲ ਆਪਾਂ ਇਹ ਮੰਨ ਕੇ ਚੱਲੀਏ ਕਿ ਉਹ ਜਿਹੜਾ ਉਹਨਾਂ ਨੇ 2-3 ਦਿਨ ਪਹਿਲਾਂ ਇੱਕ ਕੁੜੀ ਨੂੰ ਮਿਲਣ ਵੇਲੇ ਜਦੋਂ ਕੁੜੀ ਉਹਨਾਂ ਦਾ ਵਿਰੋਧ ਕਰ ਰਹੀ ਸੀ, ਉਹਦੇ ਸਿਰ ਤੇ ਹੱਥ ਰੱਖਿਆ ਸੀਗਾ, ਉਹ ਇੱਕ ਉਹਨਾਂ ਨੇ ਬੜੱਪਨ ਚੋਂ ਕੀਤੀ ਜਿਹੜੀ ਚੀਜ਼ ਦਿਖਦੀ ਆ। ਬਟ ਮੈਂ ਜਦੋਂ ਉਹਨਾਂ ਨੂੰ ਕੱਲ ਫੀਲ ਕੀਤਾ ਤੇ ਉਹ ਬੜੱਪਣ ਵਾਲੀ ਗੱਲ ਨਹੀਂ ਸੀਗੀ, ਉਹਦੇ ਚ ਪ੍ਰੋਬਲਮ ਮੈਨੂੰ ਦਿਖੀ। ਪ੍ਰੋਬਲਮ ਕੀ ਦਿਖੀ ਕਿ ਉਹਨਾਂ ਨੂੰ ਪਤਾ ਆ ਕਿ ਇੱਥੇ ਮੀਡੀਆ ਵੀ ਆ, ਇੱਥੇ ਆਲੇ ਦੁਆਲੇ ਜਿਹੜੇ ਲੋਕ ਨੇ ਉਹਨਾਂ ਦੀ ਸਮਝ ਕਿੰਨੀ ਕੁ ਡਿਵੈਲਪ ਆ। ਉਹ ਸਾਰੀਆਂ ਚੀਜ਼ਾਂ ਚੋਂ ਜੋ ਉੱਥੇ ਉਹ ਕਰ ਰਹੇ ਸੀਗੇ ਕੱਲ ਵੀ, ਉਹਦਾ ਅਸੀਂ ਸਮਝਦੇ ਹਾਂ ਕਿ ਉਹਨਾਂ ਦੇ ਵਿੱਚ ਖੋਟ ਸੀਗੀ। ਉਹਨਾਂ ਨੇ ਜੇ ਕੁਝ ਕਰਨਾ ਹੀ ਸੀਗਾ ਤੇ ਉਹ ਸਭ ਤੋਂ ਪਹਿਲਾਂ ਜੋ ਮੈਂ ਉਹਨਾਂ ਦੇ ਨਾਲ ਬਹਿਸ ਵਿੱਚ ਗੱਲ ਵੀ ਕੀਤੀ, ਉਹ ਕਹਿੰਦੇ ਮੈਂ ਕਰ ਕੀ ਸਕਦਾ। ਆਪਾਂ ਕਿਹਾ ਕਿ ਤੁਸੀਂ ਜੇ ਮੰਨਦੇ ਆ ਕਿ ਤੁਸੀਂ ਇਸ ਪਾਰਟੀ 'ਚ ਹੋ ਔਰ ਤੁਸੀਂ ਮਤਲਬ 13 ਮੈਂਬਰ ਪਾਰਲੀਮੈਂਟ ਹੈਗੇ ਪੰਜਾਬ ਦੇ, ਟੋਟਲ ਸੀਟਾਂ, ਉਹਨਾਂ 'ਚ ਇੱਕ ਮੈਂਬਰ ਪਾਰਲੀਮੈਂਟ ਤੁਸੀਂ, ਤੁਸੀਂ ਹੁਣ ਵੀ ਕਹਿੰਦੇ ਹੋ ਕਿ ਮੈਂ ਕਰ ਕੀ ਸਕਦਾ, ਫਿਰ ਤੁਸੀਂ ਅਸਤੀਫਾ ਦੇ ਦਿਓ। ਜੇ ਬੰਦਾ ਅਸਤੀਫਾ ਦਿੰਦਾ ਹੈ ਨਾ, ਤੇ ਉਹਦੇ ਨਾਲ ਉਹਦੀ ਜਿਹੜੀ ਛਵੀ ਆ ਹੋਰ ਵਧੀਆ ਹੋ ਕੇ ਨਿਕਲਦੀ ਆ ਫਿਰ।
ਇੱਕ ਐਮਪੀ ਕਹਿ ਰਿਹਾ ਕਿ ਮੈਂ ਕੀ ਕਰ ਸਕਦਾ, ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਬਹਿੰਦਾ ਹੈ, ਹੈਰਾਨੀ ਦੀ ਗੱਲ ਨਹੀਂ ਹੈ?
ਉਹਨਾਂ ਨੇ ਇਹੀ ਨਹੀਂ, ਮਤਲਬ ਇਦਾਂ ਦਾ ਬਹੁਤ ਕੁਝ ਕਨਵਰਸੇਸ਼ਨ ਦੌਰਾਨ ਹੋਇਆ।
ਮਗਰ ਅਸੀਂ ਇਹ ਗੱਲ ਕਹਿੰਦੇ ਆ ਕਿ ਜੇ ਤੁਹਾਡੀ ਨੀਅਤ 'ਚ ਸਪਸ਼ਟ ਹੋਵੇ ਚੀਜ਼ਾਂ, ਜਾਂ ਤੁਸੀਂ ਨੀਅਤ 'ਚੋਂ ਕਰ ਰਹੇ ਹੋ, ਤੇ ਤੁਹਾਨੂੰ ਇਹ ਗੱਲ ਇੱਥੇ ਆ ਕੇ ਸਾਬਤ ਨਾ ਕਰਨੀ ਪਵੇ, ਤੁਹਾਨੂੰ ਇਹ ਚੀਜ਼ ਕਹਿਣੀ ਨਾ ਪਵੇ, ਲੋਕ ਆਪ ਕਹਿਣ ਕਿ ਇਸ ਬੰਦੇ ਨੇ ਸਾਡੀ ਖਾਤਰ ਇਹ ਕੁਰਬਾਨੀ ਕੀਤੀ। ਕਰਦੇ ਨੇ ਨਾ ਲੋਕ ਕੁਰਬਾਨੀਆਂ। ਇਹਨਾਂ ਨੇ ਕੁਰਬਾਨੀ ਵਿੱਚੋਂ ਨਹੀਂ ਕੀਤਾ, ਇਹਨਾਂ ਨੇ ਫਾਇਦੇ ਵਿੱਚੋਂ ਚੀਜ਼ਾਂ ਜਿਹੜੀਆਂ ਉਹ ਚੀਜ਼ਾਂ ਉਸ ਤਰੀਕੇ ਨਾਲ ਕੀਤੀਆਂ ਨੇ। ਜੇ ਮੇਰੇ ਨਾਲ ਨਾ ਉਸ ਵੀਡੀਓ ਦੇ ਥੱਲੇ ਕੁਝ ਬੰਦੇ ਡਿਸਕਸ ਵੀ ਕਰ ਰਹੇ ਆ ਜਾਂ ਕਮੈਂਟਸ ਕਰ ਰਹੇ ਆ, ਉਹਨਾਂ ਨਾਲ ਮੇਰੀ ਡਿਸਕਸ਼ਨ ਇਹੀ ਚੱਲ ਰਹੀ ਆ। ਹੁਣ ਦੇਖੋ ਬੰਦੇ ਕੀ ਗੱਲ ਕਰਦੇ ਆ, ਅਸੀਂ ਤਾਂ ਉਹਨਾਂ ਨੂੰ ਮੰਨਦੇ ਆ ਕਿ ਉਹ ਸਾਡੇ ਸਰੂਪ ਵਰਗੇ ਬੰਦੇ ਨੇ, ਸਾਡੇ ਵਰਗੇ ਹੀ ਨੇ, ਉਹਨਾਂ ਨੇ ਅੱਗੇ ਜਾ ਕੇ ਸਾਡੀ ਗੱਲ ਕਰਨੀ ਚਾਹੀਦੀ ਸੀ। ਮਗਰ ਇੱਕ ਗੱਲ ਇਹ ਕਿਉਂ ਭੁੱਲ ਜਾਂਦੇ ਆ, ਜਦੋਂ ਆਮ ਆਦਮੀ ਪਾਰਟੀ ਦੇ ਆਗੂ ਦਿੱਲੀਓਂ ਜਦੋਂ ਉਹਨਾਂ ਨੂੰ ਇਹ ਅਹੁਦੇਦਾਰੀਆਂ ਦੇ ਰਹੇ ਸੀਗੇ, ਜੇ ਆਪਾਂ ਮੰਨ ਵੀ ਲਈਏ ਕਿ ਜਿਹੜੇ ਸਾਡੇ ਸਿੱਖੀ ਸਰੂਪ ਵਾਲੇ ਜਿਹੜੇ ਸਿੱਖ ਨੇ, ਜੇ ਉਹ ਸਾਨੂੰ ਪ੍ਰੈਜ਼ੈਂਟ ਕਰਨ ਲਈ ਉੱਥੇ ਪਹੁੰਚੇ ਵੀ ਨੇ, ਜਿਹੜੀ ਪਾਰਟੀ ਤੋਂ ਪਹੁੰਚੇ ਨੇ ਨਾ, ਜਿਹੜੀ ਦਿੱਲੀਓਂ ਚੱਲਦੀ ਆ, ਉਹ ਉਹਨਾਂ ਦੇ ਸਰੂਪ ਨੂੰ ਵਰਤਣ ਦੇ ਲਈ ਉਹਨਾਂ ਨੂੰ ਉੱਥੇ ਉਸ ਪੋਜੀਸ਼ਨ ਤੇ ਲੈ ਕੇ ਆਈ ਆ। ਐਵੇਂ ਨਹੀਂ ਕੁਲਤਾਰ ਸਿੰਘ ਸੰਧਵਾਂ ਜਿਹੜੇ ਸੀਗੇ, ਉਹ ਗਾਂ ਦੇ ਪੂਛ ਤੋਂ ਆਪਣੀ ਪੱਗ ਦੇ ਉੱਤੇ ਜਿਹੜਾ ਝਾੜਾ ਕਰਵਾਉਣ ਤੋਂ ਬਾਅਦ ਆਪਣੇ ਆਪ ਨੂੰ ਲੋਕ ਸਪੀਕਰ ਬਣੇ ਸੀਗੇ। ਸੋ ਜਿਹੜੀਆਂ ਇਹ ਪੋਜੀਸ਼ਨਾਂ ਨੇ ਨਾ, ਇਹਨਾਂ ਨੂੰ ਕੁਛ ਨਾ ਕੁਛ ਸਾਬਤ ਕਰਨ ਤੋਂ ਬਾਅਦ ਮਿਲੀਆਂ ਨੇ, ਤੇ ਆਪਾਂ ਇਦਾਂ ਦੇ ਸਮਝੌਤੇ ਕਰਨ ਵਾਲੇ ਬੰਦਿਆਂ ਤੋਂ ਆਸ ਨਹੀਂ ਕਰ ਸਕਦੇ ਕਿ ਇਹ ਪੰਜਾਬ ਦੇ ਲਈ ਜਿਹੜਾ ਹੈਗਾ ਕੁਛ ਚੰਗਾ ਕਰ ਲੈਣਗੇ। ਸੋ ਇਹ ਸਮੱਸਿਆਵਾਂ ਇਹਨਾਂ ਬੰਦਿਆਂ ਦੇ ਵਿੱਚ ਹੈਗੀਆਂ ਨੇ। ਸਰੂਪ ਬੇਸ਼ੱਕ ਸਾਡੇ ਵਾਲਾ ਹੈਗਾ, ਮਗਰ ਜਿਹੜੀ ਅੰਦਰੋਂ ਦੀ ਉਹਨਾਂ ਦੇ ਖਾਕੀ ਨਿੱਕਰ ਜਿਹੜੀ ਬੋਲਦੀ ਹੈ ਨਾ, ਉਹ ਚੀਜ਼ ਜਿਹੜੀ ਆ ਉਹ ਸਾਨੂੰ ਦਿਖਦੀ ਆ, ਤਾਂ ਅਸੀਂ ਉਹਨਾਂ ਦਾ ਵਿਰੋਧ ਕਰਦੇ ਆ। ਜੇ ਇਸੀ ਗੱਲਾਂ ਚੋਂ ਕੱਲ ਜਿਹੜਾ ਉੱਥੇ ਉਹਨਾਂ ਦਾ ਵਿਰੋਧ ਹੋਇਆ ਤੇ ਅਸੀਂ ਮੰਨਦੇ, ਦੇਖੋ ਸਾਨੂੰ ਉਹਨਾਂ ਨਾਲ ਕੋਈ ਨਿੱਜੀ ਸਮੱਸਿਆ ਨਹੀਂ ਹੈ, ਨਿੱਜੀ ਹੋ ਸਕਦਾ ਨਿੱਜੀ ਵਿਚਾਰਧਾਰਾ 'ਚੋਂ ਵੱਖਰੇ ਹੋਣਾ ਚਾਹੁੰਦੇ ਹੋਣ, ਪਰ ਦਾਅਵਾ ਨਾ ਕਰਨ ਕਿ ਅਸੀਂ ਸੱਚੇ ਆ। ਸੱਚੀ ਜਿਹੜੀ ਗੱਲ ਹੁੰਦੀ ਆ ਉਹਦੇ 'ਚ ਲੋਕ ਆਪੇ ਹੀ ਨਾਲ ਹੋ ਜਾਂਦੇ ਆ। ਯੂਨੀਵਰਸਿਟੀ ਦੇ ਵਿੱਚ ਕਹਿੰਦੇ ਉਹ ਦੋ ਵਾਰ ਪ੍ਰਧਾਨ ਰਹਿ ਚੁੱਕੇ ਨੇ ਉਸੇ ਯੂਨੀਵਰਸਿਟੀ 'ਚੋਂ, ਤੇ ਉਸੇ ਯੂਨੀਵਰਸਿਟੀ ਲਈ ਉਹਨਾਂ ਨੂੰ ਨਹੀਂ ਪਤਾ ਕਰਨਾ ਕੀ ਆ। ਉਹ ਸਾਨੂੰ ਕਹਿੰਦੇ ਸੀ ਡਿਬੇਟ ਕਰ ਲੈਂਦੇ ਆ, ਮੈਨੂੰ ਉਹਨਾਂ ਨੇ ਵੀ ਆਫਰ ਕੀਤਾ। ਡਿਬੇਟ ਕਰਨ ਲਈ ਤਾਂ ਉਹਨਾਂ ਨੂੰ ਅਸੀਂ ਉੱਥੇ ਭੇਜਿਆ, ਤੇ ਜਿੱਥੇ ਉਹਨਾਂ ਨੇ ਡਿਬੇਟ ਕਰਨੀ ਉੱਥੇ ਉਹਨਾਂ ਕੋਲ ਡਿਬੇਟ ਨਹੀਂ ਹੋ ਰਹੀ, ਉਹਨਾਂ ਸਾਡੇ ਨਾਲ ਡਿਬੇਟ ਕਰਨੀ ਆ। ਸੋ ਗੱਲਾਂ ਤਾਂ ਕੱਟੀਆਂ ਗਈਆਂ, ਤਾਂ ਉਸ ਜਗ੍ਹਾ ਤੇ ਗੁੱਸਾ ਜਿਹੜਾ ਉਹ ਸਾਹਮਣੇ ਆਇਆ।
ਬਿਲਕੁਲ, ਇਹ ਸਿਚੁਏਸ਼ਨ ਹੁਣ ਵੇਖਣ ਦੀ ਲੋੜ ਹੈ ਕਿ ਆਖਿਰ ਇਹ ਮੁੱਦਾ ਕਿਸ ਹੱਦ ਤੱਕ ਵਧੂਗਾ ਔਰ ਇਹਨੂੰ ਕਿੱਥੇ ਤੱਕ ਜਾਣਾ ਚਾਹੀਦਾ, ਕਿੱਥੇ ਤੱਕ ਇਹਨੂੰ ਲੈ ਕੇ ਜਾਣਾ ਚਾਹੀਦਾ, ਇਹਦੇ ਉੱਤੇ ਵੀ ਨਜ਼ਰਸਾਨੀ ਹੋਣੀ ਜ਼ਰੂਰੀ ਹੈ। ਇਹਨੂੰ ਲੈ ਕੇ ਚੱਲਣਾ, ਨਾਲ ਤੋਰਨਾ ਜ਼ਰੂਰੀ ਹੈ ਇਸ ਮੁੱਦੇ ਨੂੰ। ਖੈਰ, ਉਹ ਹੁਣ ਵਕਤ ਮੈਸਰ ਹੈ, ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.